ਮਧਾਣੀਆਂ।
ਹਾਏ ਮੇਰੇ ਡਾਢਿਆ ਰੱਬਾ, ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ ਏ। ਦੇਖੋ ਜੀ, 20-25 ਸਾਲ ਆਪਣੇ ਜਿਗਰ ਦੇ ਟੋਟੇ ਨੂੰ ਪਾਲ ਪੋਸ ਕੇ ਵੱਡਾ ਕਰਕੇ ਕਿਸੇ ਗੈਰ ਦੇ ਹੱਥ ਫੜਾ ਦੇਣਾ ਕੋਈ ਛੋਟੀ ਗੱਲ ਨਹੀਂ ਹੁੰਦੀ। ਇੱਕ ਪਿਓ ਦਾ, ਮਾਂ ਦਾ ਬਹੁਤ ਵੱਡਾ ਜਿਗਰਾ ਚਾਹੀਦਾ। ਕੋਈ ਵੀ ਧੀ ਦਾ ਪਿਓ ਗਰੀਬੀ ਬਰਦਾਸ਼ਤ ਕਰ ਲੈਂਦਾ, ਪਰ ਧੀਆਂ ਦੇ ਦੁੱਖ ਦੀ ਬਦਨਸੀਬੀ ਨਹੀਂ ਬਰਦਾਸ਼ਤ ਕਰ ਸਕਦਾ।
ਹੂੰ
ਤਾਂ ਹੀ ਕਹਿੰਦਾ ਰੱਬ ਗਰੀਬੀ ਦੇ ਦੀ ਪਰ ਬਦਨਸੀਬੀ ਨਾ ਦੇ।
ਐਕਚੁਅਲੀ ਸਾਡੇ ਸ਼ਾਟ ਤੋਂ ਪਹਿਲਾਂ ਸਰ ਨੇ ਸਾਨੂੰ ਪੂਰਾ ਕੰਫਰਟੇਬਲ ਕਰ ਲਿਆ ਸੀ ਨਾ, ਵੀ ਸਾਨੂੰ ਇਦਾਂ ਫੀਲ ਹੋ ਰਿਹਾ ਸੀ ਵੀ ਕਿਤੇ ਇਹ ਸਾਡੇ ਹੀ ਪਿਓ ਨੇ ਤੇ ਅਸੀਂ
ਮੈਂ ਖਾਂਦੇ ਸੀ ਐਕਚੁਅਲੀ। ਹਾਂ ਹਾਂ,
ਹੂੰ ਹੂੰ
ਇਹਨਾਂ ਦੀਆਂ ਧੀਆਂ ਨੇ, ਤੇ ਸਾਨੂੰ ਪ੍ਰੋਪਰ ਉਦਾਂ ਹੀ ਫੀਲ ਆ ਰਿਹਾ।
ਇਹ ਸੀਗਾ ਕਿ ਮੈਂ ਸੈਕੰਡ ਬੇਬੀ ਦਾ ਵੀ ਚਾਂਸ ਹੀ ਲਿਆ ਸੀਗਾ ਵੀ ਮੇਰੇ ਧੀ ਹੋਵੇ ਇੱਕ, ਹੈ ਨਾ, ਪਰ ਮੇਰੀਆਂ ਭਤੀਜੀਆਂ ਹੈਗੀਆਂ ਨੇ, ਉਹ ਵੀ ਧੀ ਨੇ ਮੇਰੀਆਂ।
ਹੂੰ ਹੂੰ
ਤੇ ਇਹ ਵੀ ਨਹੀਂ ਨਹੀਂ, ਧੀਆਂ ਤੇ ਪੁੱਤਰਾਂ ਦੇ ਵਿੱਚ ਫਰਕ ਨਹੀਂ ਸਮਝਣਾ ਚਾਹੀਦਾ,
ਅਸੀਂ ਵੀ ਧੀਆਂ ਹੀ ਆ।
ਹੂੰ
ਤੇ ਧੀਆਂ ਵੀ ਬਰਾਬਰ ਹੀ। ਪੁੱਤਾਂ ਨੂੰ ਆਖੇ ਜਿਉਣ ਜੋਗਰੇ, ਧੀ ਨੂੰ ਆਖਦੇ ਸਦਾ ਮਰ ਜਾਣੀ। ਧੀਆਂ ਦੇਣ ਖੂਨ ਕੇ ਖੂਨ ਹੱਸ ਕੇ, ਓਏ ਧੀਆਂ ਦੇਣ ਖੂਨ ਹੱਸ ਕੇ, ਪੁੱਤ ਰੋ ਕੇ ਫੜਾਉਂਦੇ ਪਾਣੀ। ਜਵਾਈ ਹੁੰਦਾ, ਜੇ ਉਹ ਕੁੜੀ ਦੀ ਕਦਰ ਕਰਦਾ, ਉਹ ਕਹਿਣਗੇ ਵੀ ਇਹ ਤਾਂ ਸਾਡੇ ਪੁੱਤਾਂ ਵਰਗਾ ਹੈ, ਵੀ ਬਹੁਤ ਕਦਰ ਕਰਦਾ ਸਾਡੀ ਧੀ ਦੀ, ਹਨਾ।
ਹੂੰ ਹੂੰ। ਹਾਂ, ਵੇਖੋ,
ਉਧਰੋਂ ਸਾਡਾ ਪੁੱਤ ਸਾਡੀ ਨੂੰਹ ਦੀ ਕਦਰ ਕਰਦਾ, ਕਹਿੰਦੇ ਬਸ ਇਹ ਹੁਣ ਇਹਦੇ ਜੋਗਾ ਹੀ ਰਹਿ ਗਿਆ ਬਸ।
ਇਹਦੇ ਜੋਗਾ ਰਹਿ ਗਿਆ।
ਬਹੁਤ ਘਰਾਂ ਦੇ ਵਿੱਚ ਅੱਜ ਕੱਲ੍ਹ ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਟਰੀਟ ਕੀਤਾ ਵੀ ਜਾਂਦਾ, ਤਾਂ ਬਸ ਫਿਰ ਇਹੀ ਹੈ ਵੀ ਜੇ ਆਪਾਂ ਨੂੰ ਵੀ ਆਜ਼ਾਦੀ ਮਿਲ ਰਹੀ ਹੈ, ਕਿਤੇ ਨਾ ਕਿਤੇ ਇਕੁਐਲਿਟੀ ਮਿਲ ਰਹੀ ਹੈ, ਜੇ ਸਮਾਜ ਬਦਲ ਰਿਹਾ ਹੈ, ਤਾਂ ਸਾਨੂੰ ਉਸ ਦਿੱਤੀ ਹੋਈ ਖੁੱਲ੍ਹ ਦਾ ਕਦੇ ਫਾਇਦਾ ਨਹੀਂ ਚੁੱਕਣਾ।
ਹੂੰ ਹੂੰ ਹੂੰ।
ਮੈਂ ਕੁਛ ਵੀ ਖਾ ਸਕਦੀ ਹਾਂ, ਮੈਨੂੰ ਲੱਗਦਾ ਹੀ ਨਹੀਂ।
ਹਾਂ, ਮੈਨੂੰ ਲੱਗਦਾ ਹੀ
ਅੱਛਾ।
ਇਹ ਝਿੜਕਾਂ ਵੀ ਬਹੁਤ ਖਾਂਦੀ ਹੈ।
ਸਰ ਨੂੰ ਪੁੱਛ। ਮੈਂ ਕੁਛ ਵੀ ਖਾ ਸਕਦੀ ਹਾਂ, ਮੈਨੂੰ ਲੱਗਦਾ ਹੀ ਨਹੀਂ।
ਹਾਂ, ਮੈਨੂੰ ਲੱਗਦਾ ਹੀ
ਅੱਛਾ।
ਸਰ ਨੂੰ ਪੁੱਛ।
ਇਹ ਝਿੜਕਾਂ ਵੀ ਬਹੁਤ ਖਾਂਦੀ ਹੈ।
ਕੋਈ ਗਲਤ ਤੋਂ ਗਲਤ ਬੰਦਾ ਵੀ ਹੈ ਨਾ, ਉਹ ਵੀ ਤੁਹਾਨੂੰ ਆਪਣੀ ਭੈਣ ਬਣਾ ਲੂਗਾ ਜੇ ਉਹਨੂੰ ਪਤਾ ਲੱਗਾ ਵੀ ਇਹ ਕੁੜੀ ਉਹੋ ਜਿਹੀ ਨਹੀਂ ਹੈਗੀ, ਇਹ ਰਿਸਪੌਂਸ ਨਹੀਂ ਦੇਊਗੀ।
ਬਿਲਕੁਲ।
ਮੈਨੂੰ ਲੱਗਦਾ ਕਿਤੇ ਨਾ ਕਿਤੇ ਆਪਣੇ ਤੇ ਡਿਪੈਂਡ ਕਰਦੀ ਹੁੰਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। Kuriyan Jawan ਤੇ Bapu Preshaan 8 ਅਗਸਤ ਨੂੰ ਸਿਨੇਮਾ ਘਰਾਂ 'ਚ ਰਿਲੀਜ਼ ਹੋ ਰਹੀ ਹੈ ਤੇ ਸਾਡੇ ਨਾਲ ਸਟਾਰ ਕਾਸਟ ਮੌਜੂਦ ਹੈ, Karamjit Anmol ਭਾਜੀ ਮੌਜੂਦ ਹੈਗੇ ਨਾਲ ਸਾਡੇ ਨਾਲ ਕੁੜੀਆਂ। ਤੇ ਅਸੀਂ ਜਿਹੜੀ ਸ਼ੁਰੂਆਤ ਹੈ ਉਹ ਕਰਨ ਜਾ ਰਹੇ ਹਾਂ ਤੇ ਸ਼ੁਰੂਆਤ ਕਹਾਂਗੇ ਕਿ ਇੱਕ ਲੋਕ ਤੱਥ ਜਾਂ ਕਿਸੇ ਗਾਣੇ ਤੋਂ ਜ਼ਰੂਰ ਕੀਤੀ ਜਾਵੇ ਅੱਜ, ਲੋਕ ਗੀਤ ਤੋਂ।
ਲੋਕ ਗੀਤ। ਹਾਂਜੀ।
ਮਧਾਣੀਆਂ।
ਹਾਏ ਮੇਰੇ ਡਾਢਿਆ ਰੱਬਾ, ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ ਏ। ਹਾਏ ਮੇਰੇ ਡਾਢਿਆ ਰੱਬਾ, ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ ਏ। ਛੋਲੇ ਬਾਬਲ ਤੇਰੇ ਮਹਿਲਾਂ ਵਿੱਚੋਂ ਸੱਤ ਰੰਗੀਆ ਕਬੂਤਰ ਬੋਲੇ ਹੋਏ। ਬਾਬਲ ਤੇਰਿਆਂ ਮਹਿਲਾਂ ਵਿੱਚੋਂ ਸੱਤ ਰੰਗੀਆ ਕਬੂਤਰ ਬੋਲੇ ਹੋਏ।
ਵਾਹ ਜੀ ਵਾਹ, ਵਾਹ ਜੀ ਵਾਹ ਜੀ ਵਾਹ ਜੀ ਵਾਹ। ਅਸੀਂ ਸ਼ੁਰੂਆਤ, ਮੇਰਾ ਸਵਾਲ ਵੀ ਹੈ ਕਿ ਕੁੜੀਆਂ ਜਦੋਂ ਹੁਣ ਡੋਲੀ ਦੀ ਗੱਲਾਂ ਵੀ ਤੁਸੀਂ ਵਿੱਚ ਹੀ ਕੀਤੀਆਂ, ਇਹ ਬਾਬਲ ਨੂੰ ਰੋਣਾ ਕਿਉਂ ਪੈਂਦਾ ਹੈ? ਇੱਕ ਅਸੀਂ ਇਹ ਚੀਜ਼ ਤੁਹਾਡੇ ਬਾਪ ਤੋਂ ਜਾਣਨਾ ਚਾਹਾਂਗੇ।
ਦੇਖੋ ਜੀ, 20-25 ਸਾਲ ਆਪਣੇ ਜਿਗਰ ਦੇ ਟੋਟੇ ਨੂੰ ਪਾਲ ਪੋਸ ਕੇ ਵੱਡਾ ਕਰਕੇ ਕਿਸੇ ਗੈਰ ਦੇ ਹੱਥ ਫੜਾ ਦੇਣਾ ਕੋਈ ਛੋਟੀ ਗੱਲ ਨਹੀਂ ਹੁੰਦੀ। ਇੱਕ ਪਿਓ ਦਾ, ਮਾਂ ਦਾ ਬਹੁਤ ਵੱਡਾ ਜਿਗਰਾ ਚਾਹੀਦਾ ਆਪਣੇ ਜਿਗਰ ਦਾ ਟੋਟਾ ਕਿਸੇ ਦੇ ਲੜ ਲਾਉਣਾ।
ਵੀ ਉਹ ਜਿਹੜਾ ਟੋਟੇ ਨੂੰ ਸਾਂਭਣ ਵਾਲਾ ਉਹ ਰੱਬ ਆਸਰੇ ਹੁੰਦਾ ਵੀ ਅੱਜ ਅਸੀਂ ਕਿਸਮਤ ਹੈ ਕੁੜੀ ਦੀ ਵੀ ਉਹ ਕੁੜੀ ਨੂੰ ਤੋਰ ਦੇਣਾ ਵੀ ਤੇਰੇ ਲੜ ਲਾ ਦੀ ਜੀ ਹੁਣ।
ਹਾਂ, ਬਸ ਗੱਲ ਉਹੀ ਹੈ ਵੀ ਕੋਈ ਵੀ ਧੀ ਦਾ ਪਿਓ ਗਰੀਬੀ ਬਰਦਾਸ਼ਤ ਕਰ ਲੈਂਦਾ, ਪਰ ਧੀਆਂ ਦੇ ਦੁੱਖ ਦੀ ਬਦਨਸੀਬੀ ਨਹੀਂ ਬਰਦਾਸ਼ਤ ਕਰ ਸਕਦਾ। ਤਾਂ ਹੀ ਕਹਿੰਦਾ ਰੱਬ ਗਰੀਬੀ ਦੇ ਦੀ ਪਰ ਬਦਨਸੀਬੀ ਨਾ ਦੇਵੇ।
ਬਿਲਕੁਲ, ਅੱਜ ਅਸੀਂ ਕੁੜੀਆਂ ਦੀ ਗੱਲ ਕਰੀਏ ਤਾਂ ਸਾਡੀਆਂ ਧੀਆਂ ਜੱਜ ਬਣ ਰਹੀਆਂ ਨੇ, ਪੰਜਾਬ 'ਚ ਪਿੱਛੇ ਸਭ ਤੋਂ ਜ਼ਿਆਦਾ ਜੱਜ ਬਣੀਆਂ, ਈਵਨ ਕਿ ਪਾਇਲਟ ਬਣ ਰਹੀਆਂ ਨੇ। ਸਭ ਤੋਂ ਵੱਡੀ ਉਪਲਬਧੀ ਇਸ ਸਮੇਂ ਜੇਕਰ ਰਿਜ਼ਲਟ ਦੇਖੀਏ ਤਾਂ ਸਭ ਤੋਂ ਜ਼ਿਆਦਾ ਕੁੜੀਆਂ ਦੀ ਹੈਗੀ ਹੈ। ਤੇ ਮੰਨਤ, ਸਭ ਤੋਂ ਪਹਿਲਾਂ ਕਿਵੇਂ ਦਾ ਰਿਹਾ ਤਜਰਬਾ ਇਸ ਫਿਲਮ 'ਚ ਕੰਮ ਕਰਨ ਦਾ?
ਓਕੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹ, ਪੂਰਾ ਸਟਾਰਟਰ ਲੈ ਪੂਰਾ। ਓਕੇ, ਹੁਣ ਦੱਸਦੀ ਆ ਕਹਿੰਦੀ ਮੈਂ ਫਿਰ।
ਮੈਂ ਗਲਾ ਸਾਫ਼ ਕਰ ਬਹੁਤ ਵਧੀਆ ਰਿਹਾ। ਪਹਿਲਾਂ ਤਾਂ ਐਕਸਾਈਟਮੈਂਟ ਸੀ, ਪਰ ਉਸ ਤੋਂ ਵੱਧ ਮੈਨੂੰ ਨਰਵਸਨੈਸ ਸੀ ਕਿਉਂਕਿ ਆਬਵੀਅਸਲੀ ਸਰ ਨਾਲ ਕੰਮ ਕਰਨਾ ਹੈ, ਸੋ ਸੀਨੀਅਰ ਆਰਟਿਸਟ ਨੇ ਉਹ ਐਂਡ ਹਮੇਸ਼ਾ ਉਹਨਾਂ ਨੂੰ ਬਿਗ ਸਕਰੀਨ ਤੇ ਹੀ ਦੇਖਿਆ ਹੈ ਤੇ ਸਾਹਮਣੇ ਉਹਨਾਂ ਨਾਲ ਕੰਮ ਕਰਨਾ, ਮੈਨੂੰ ਲੱਗਦਾ ਅਸੀਂ ਕਿੰਨੇ ਬਹੁਤ ਜ਼ਿਆਦਾ ਕਿਸਮਤ ਵਾਲੀਆਂ ਹੈਗੀਆਂ ਜਿਹੜੀਆਂ ਅੱਜ ਇੱਥੇ ਬੈਠੇ ਆ। ਤੇ ਜਦੋਂ ਸੈੱਟ ਤੇ ਗਏ ਉਦੋਂ ਤਾਂ ਬਹੁਤ ਮਜ਼ਾ ਆਇਆ, ਮਤਲਬ ਫਰਸਟ ਡੇ ਤੋਂ ਹੀ ਸਰ ਨਾਲ ਏਦਾਂ ਦੀ ਬੌਂਡਿੰਗ ਹੋ ਗਈ ਵੀ ਲੱਗਿਆ ਹੀ ਨਹੀਂ ਕਿ ਸਰ ਕੋਈ ਬਹੁਤ ਵੱਡੇ ਸੀਨੀਅਰ ਕਲਾਕਾਰ ਨੇ, ਸਾਨੂੰ ਲੱਗਿਆ ਵੀ ਬਸ ਸਾਡੇ ਨਾਲ ਨਹੀਂ, ਦੇਖਿਆ ਤੁਸੀਂ ਨਾ ਏਦਾਂ ਕੁਝ
ਮਾੜੇ ਮੋਟੇ ਨੇ।
ਉਹ ਤਾਂ ਕਹਿਣ ਦਾ ਭਾਵ ਸਮਝੋ ਤੁਸੀਂ, ਮੇਰੀ ਭੈਣ ਨੂੰ ਤੰਗ ਨਾ ਕਰੋ।
ਨਹੀਂ ਸਰ,
ਨਹੀਂ, ਤੁਹਾਡੀ ਭਾਵਨਾ ਸਮਝ ਗਏ ਅਸੀਂ।
ਨਹੀਂ ਨਹੀਂ, ਮੇਰੀ ਭਾਵਨਾ ਬਹੁਤ ਪੋਜ਼ਿਟਿਵ ਹੈ।
ਵੀ ਇਹ ਤਾਂ ਐਵੇਂ ਹੀ ਲੱਗਿਆ ਯਾਰ,
ਮੇਰੀ ਭਾਵਨਾ ਬਹੁਤ ਪੋਜ਼ਿਟਿਵ ਹੈ।
ਖੋਦਿਆ ਪਹਾੜ ਨਿਕਲਿਆ ਚੂਹਾ।
ਨਹੀਂ ਸਰ,
ਨਹੀਂ ਸਰ, ਬਹੁਤ ਡਾਊਨ ਟੂ ਅਰਥ ਤੇ ਸਰ ਦਾ ਔਰਾ ਇਹੋ ਜਿਹਾ ਹੈ ਕਿ ਉਹ ਕਿਸੇ ਨੂੰ ਵੀ ਕੰਫਰਟੇਬਲ ਫੀਲ ਕਰਾ ਦਿੰਦਾ।
ਯਾ। ਐਗਜ਼ੈਕਟਲੀ, ਦੇਖੋ ਮੇਰੀ ਭੈਣ ਨੇ ਸਾਹ।
ਇਹ ਤਾਂ ਛੁਰੀਆਂ ਹੁੰਦੀਆਂ ਨਾ।
ਹਾਂ।
ਅੱਜ ਕੱਲ ਪਹਿਲਾਂ ਪਰੀਆਂ ਵੀ ਹੋਣੀ ਬਣੀਆਂ ਨੇ।
ਪਹਿਲਾਂ ਪਾਪਾ ਦੀਆਂ ਪਰੀਆਂ ਸੀ, ਹੁਣ ਛੁਰੀਆਂ ਹੋ ਗਈਆਂ।
ਹੁਣ ਛੁਰੀਆਂ ਹੋ ਗਈਆਂ। ਤੇ ਤੁਹਾਡਾ ਤਜਰਬਾ ਕਿੱਦਾਂ ਰਿਹਾ?
ਮੇਰਾ ਐਕਸਪੀਰੀਅੰਸ ਵੀ ਬਹੁਤ ਵਧੀਆ ਸੀ। ਸੈੱਟ ਤੇ ਜਾਣ ਤੋਂ ਪਹਿਲਾਂ ਤਾਂ ਬਹੁਤ ਡਰ ਸੀ, ਸੱਚੀ ਦੱਸਾਂ ਤਾਂ ਇੱਦਾਂ ਸੀਗਾ ਵੀ ਹਾਏ, ਕਰਮਜੀਤ ਸਰ ਨਾਲ ਕੰਮ ਕਰ ਰਹੇ ਆ, ਵੀ ਕਿੱਦਾਂ ਦੇ ਹੋਣਗੇ ਉਹ, ਵੀ ਏਦਾਂ ਨਾ ਹੋਵੇ ਵੀ
ਕਿੱਦਾਂ ਦੇ ਹੋਣਗੇ?
ਐਜ਼ ਅ ਪਰਸਨ ਕਿੱਦਾਂ ਦੇ ਹੋਣਗੇ, ਵੀ ਮਤਲਬ ਇੱਕ ਡਰ ਹੁੰਦਾ ਹੈ ਨਾ ਜਦੋਂ ਤੁਸੀਂ ਇੰਨੇ ਵੱਡੇ ਸਟਾਰ ਨਾਲ ਕੰਮ ਕਰਨਾ ਹੁੰਦਾ, ਕਿਉਂਕਿ ਅਸੀਂ ਫਰੈਸ਼ਰ ਸੀ ਬਿਲਕੁਲ। ਤੇ ਫਿਰ ਸਭ ਤੋਂ ਪਹਿਲਾਂ ਤਾਂ ਮਤਲਬ ਪ੍ਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਹੈ ਕਿ ਸਾਨੂੰ ਇਹ ਮੌਕਾ ਮਿਲਿਆ ਕਿ ਅਸੀਂ ਸਰ ਨਾਲ ਸਕਰੀਨ ਸ਼ੇਅਰ ਕੀਤੀ।
ਮਤਲਬ ਤਿੰਨ ਤੁਸੀਂ ਬਾਪ ਦਾ, ਤੁਹਾਡੇ ਬਾਪ ਸੀ ਫਿਲਮ ਵਿੱਚ, ਤਾਂ ਉਹ ਇੱਕ ਪੂਰੀ ਰਿਸਪੌਂਸਿਬਿਲਟੀ ਹੁੰਦੀ ਹੈ ਜਿਹੜੀਆਂ ਕੁੜੀਆਂ ਨੂੰ ਨਿਭਾਉਣੀ ਹੁੰਦੀ ਹੈ, ਉਹ ਚੀਜ਼ਾਂ ਫਿਲਮ ਦੇ ਵਿੱਚ ਫਿਰ ਪੂਰਾ ਜਦੋਜਹਿਦ ਚੱਲੀ ਹੋਣੀ ਵਿੱਚ ਪੂਰੀ ਤੁਹਾਡੀ, ਜਿਹੜੇ ਸਾਨੂੰ ਤੁਹਾਡੇ ਫੇਸ ਦੱਸ ਰਹੇ ਨੇ ਮੈਨੂੰ।
ਨਹੀਂ ਸੀ ਐਕਚੁਅਲੀ, ਮਤਲਬ ਜਦੋਂ ਜਦ ਮਤਲਬ ਕੀ ਹੁੰਦਾ ਹੈ?
ਸੰਘਰਸ਼ ਮਤਲਬ ਪੂਰਾ।
ਸੰਘਰਸ਼, ਹਾਂ, ਮੈਂ ਉਹੀ ਗੱਲ ਬੋਲੀ, ਮੈਂ ਸੰਘਰਸ਼ ਕੋਈ ਵੀ ਨਹੀਂ ਸੀਗਾ, because ਅਸਲ ਵਿੱਚ ਦੂਜੇ ਦਿਨ ਹੀ ਸਾਡਾ ਬੌਂਡ ਬਹੁਤ ਵਧੀਆ ਬਣ ਗਿਆ ਸੀ।
ਜਦੋਂ
ਇਨਫੈਕਟ ਪਹਿਲੇ ਦਿਨ ਹੀ ਸਰ ਨੇ ਸਾਨੂੰ ਬਹੁਤ ਕੰਫਰਟੇਬਲ ਫੀਲ ਕਰਾਇਆ। ਤੇ ਇੱਕ ਹੈਜ਼ੀਟੇਸ਼ਨ ਵਾਲੀ ਗੱਲ ਇਹ ਹੁੰਦੀ ਹੈ ਜ਼ਰੂਰ ਕਿ ਉੱਥੇ ਜਾ ਕੇ ਡਾਇਲੌਗ ਭੁੱਲ ਨਾ ਜਾਈਏ, ਕੋਈ ਫੰਬਲ ਨਾ ਆ ਜਾਏ, ਅਸੀਂ ਵਧੀਆ ਪਰਫਾਰਮ।
ਕਿੰਨਾਂ ਨੂੰ ਭੁੱਲਿਆ ਸੀ ਇਹਨਾਂ ਦਾ ਫੇਸ ਦੇਖ ਕੇ ਜਦੋਂ ਪਹਿਲਾਂ ਡਾਇਲੋਗ ਹੈਗਾ ਸੀ, ਸਾਹਮਣੇ ਕਰਮਜੀਤ ਭਾਜੀ ਖੜੇ ਨੇ?
ਸਾਰੇ ਹੀ ਵਧੀਆ ਪ੍ਰੈਪਰੇਸ਼ਨ ਨਾਲ ਆਉਂਦੇ ਸੀ actually।
ਐਕਚੁਅਲੀ ਸਾਡੇ Shot ਤੋਂ ਪਹਿਲਾਂ ਸਰ ਨੇ ਸਾਨੂੰ ਪੂਰਾ ਕੰਫਰਟੇਬਲ ਕਰ ਲਿਆ ਸੀ ਨਾ, ਫਿਰ ਸਾਨੂੰ ਇਦਾਂ ਫੀਲ ਹੋ ਰਿਹਾ ਸੀ ਵੀ ਕਿਤੇ ਇਹ ਸਾਡੇ ਹੀ ਪਿਓ ਨੇ ਤੇ ਅਸੀਂ ਇਹਨਾਂ ਦੀਆਂ ਧੀਆਂ ਨੇ, ਤੇ ਸਾਨੂੰ ਪ੍ਰੋਪਰ ਉਦਾਂ ਹੀ ਫੀਲ ਆ ਰਿਹਾ ਸੀ।
ਇਹ ਜਿਹੜਾ ਸ਼ਬਦ ਹੈ, ਜੇਕਰ ਅਸੀਂ ਕੋਈ ਵੀ ਅਦਾਰਾ ਲਈਏ, ਚਾਹੇ ਅਸੀਂ ਫਿਲਮ ਲਾਈਏ, ਅਸੀਂ ਈਵਨ ਕਿ ਜੌਬ ਲਾਈਏ, ਜੇ ਸਾਰੇ ਲੋਕ ਇਸ ਚੀਜ਼ ਤਰੀਕੇ ਨਾਲ ਸਮਝਣ ਕਿ ਸਾਡੀਆਂ ਧੀਆਂ ਕੰਮ ਕਰ ਰਹੀਆਂ ਨੇ, ਤੁਹਾਡੇ ਤੋਂ ਅਸੀਂ ਜਾਣਨਾ ਚਾਹਾਂਗੇ, ਤਾਂ ਮੇਰੇ ਹਿਸਾਬ ਨਾਲ ਲੋਕਾਂ ਦੀ ਸੋਚ ਵੀ ਇਸ ਚੀਜ਼ 'ਚ ਬਦਲ ਜਾਣੀ ਚਾਹੀਦੀ ਹੈ।
ਬਿਲਕੁਲ ਜੀ, ਕਿਉਂਕਿ ਇਹ ਕੁੜੀਆਂ ਨੂੰ ਮੈਂ ਖੁਦ ਕਾਸਟ ਕੀਤਾ ਸੀਗਾ। ਮੈਂ ਜਾ ਕੇ ਸਾਡੇ ਮੈਮ ਨੇ ਅਨੀਤਾ ਸਬਦੀਸ਼ ਜੀ, ਉਹਨਾਂ ਦੇ ਇੰਸਟੀਚਿਊਟ 'ਚ ਜਾ ਕੇ ਮੈਨੂੰ ਚਾਹੀਦੀਆਂ ਸੀਗੀਆਂ ਨਵੀਆਂ ਕੁੜੀਆਂ। ਕਿਉਂਕਿ ਜਿਹੜੀਆਂ ਕੁੜੀਆਂ ਪਹਿਲਾਂ ਜ਼ਿਆਦਾ ਪਾਪੂਲਰ ਹੋਣ, ਉਹਨਾਂ ਦੀ ਇਮੇਜ ਹੋਰ ਤਰ੍ਹਾਂ ਦੀ ਮਤਲਬ ਲੋਕਾਂ ਦੇ ਮਨਾਂ 'ਚ ਹੁੰਦੀ ਹੈ, ਹਨਾ, ਵੀ ਇਹ ਫਲਾਣੀ ਐਕਟਰੈਸ ਹੈ, ਫਲਾਣੀ ਧਮਕੇ ਹੈ। ਇਹ ਜਦੋਂ ਆਉਣਗੀਆਂ, ਐਂ ਲੱਗਣਗੀਆਂ ਵੀ ਇਹਦੀਆਂ ਹੀ ਧੀਆਂ ਨੇ। ਤੇ ਮੈਨੂੰ ਫੀਲ ਵੀ ਇਦਾਂ ਹੀ ਹੋਇਆ ਤੇ ਇਹਨਾਂ ਨੂੰ ਵੀ ਇਹੀ ਫੀਲ ਹੋਇਆ ਕਿ ਨਵੀਆਂ ਕੁੜੀਆਂ ਲਈਆਂ ਜਾਣ, ਔਰ ਇਹਨਾਂ ਦੇ ਨਾਲ ਬੌਂਡਿੰਗ ਇੰਨੀ ਅੱਛੀ ਹੋ ਗਈ ਕਿ ਸੱਚੀ ਐਂ ਲੱਗਣਗੀਆਂ ਵੀ ਮੇਰੀਆਂ ਬੱਚੀਆਂ ਨੇ ਇਹ। ਔਰ ਹਮੇਸ਼ਾ ਮਤਲਬ ਅਸੀਂ ਰਲ ਮਿਲ ਕੇ ਬੈਠਦੇ ਸੀਗੇ, ਗੱਲਾਂ ਬਾਤਾਂ ਕਰਦੇ ਸੀਗੇ, ਤੇ ਇੰਨਾ ਕੁ ਅੱਛਾ ਇਹਨਾਂ ਨਾਲ ਬੌਂਡ ਬਣ ਗਿਆ ਤੇ ਇਹਨਾਂ ਨੂੰ ਲੱਗੇ ਹੀ ਨਹੀਂ ਕਿ ਇਹ ਕਿਸੇ ਐਕਟਰ ਨਾਲ ਕੰਮ ਕਰ ਰਹੀਆਂ ਨੇ ਜਾਂ ਪਿਓ ਨਾਲ ਕਰ ਰਹੀਆਂ।
ਤੁਹਾਡਾ ਡਾਇਲੋਗ ਵਿੱਚ ਹੈਗਾ ਕਿ ਮਤਲਬ ਜਿਹੜੇ ਇੱਕ ਘਰ ਦੇ ਵਿੱਚ ਧੀ ਦਾ ਹੋਣਾ ਬੜਾ ਜ਼ਰੂਰੀ ਹੈਗਾ।
ਬੜਾ ਜ਼ਰੂਰੀ ਹੈ, ਦੇਹਲੀ ਸੁੱਚੀ ਹੁੰਦੀ ਹੈ।
ਤੁਹਾਡੇ ਘਰੇ ਤਾਂ ਮਤਲਬ ਧੀ ਨਹੀਂ ਹੈਗੀ, ਤੁਹਾਡੇ ਮਤਲਬ ਬੇਟੀ ਨੇ ਦੋਨੇ।
ਜੀ, ਹਾਂਜੀ।
ਤੁਹਾਨੂੰ ਇਹਨਾਂ ਨੂੰ ਮਿਲ ਕੇ ਲੱਗਿਆ ਕਿ ਘਰੇ ਧੀ ਵੀ ਹੋਣੀ ਚਾਹੀਦੀ ਹੈ?
ਬਿਲਕੁਲ ਜੀ, ਮੈਂ ਤਾਂ ਪਹਿਲੇ ਦਿਨ ਤੋਂ ਹੀ, ਮੈਂ ਤਾਂ ਮਤਲਬ ਇਹ ਸੀਗਾ ਕਿ ਮੈਂ ਸੈਕੰਡ ਬੇਬੀ ਦਾ ਵੀ ਚਾਂਸ ਹੀ ਲਿਆ ਸੀਗਾ ਵੀ ਮੇਰੇ ਧੀ ਹੋਵੇ ਇੱਕ, ਹੈ ਨਾ। ਪਰ ਮੇਰੀਆਂ ਭਤੀਜੀਆਂ ਹੈਗੀਆਂ ਨੇ, ਉਹ ਵੀ ਧੀ ਨੇ ਮੇਰੀਆਂ। ਤੇ ਤੇ ਇਹ ਵੀ ਨਹੀਂ ਨਹੀਂ, ਹਾਂ ਨਹੀਂ, ਬਿਲਕੁਲ ਨਹੀਂ ਨਹੀਂ, ਮੈਂ ਉਹ
ਅਸੀਂ ਵੀ ਧੀਆਂ ਹੀ ਆ।
ਹਾਂ, ਨਹੀਂ।
ਮਤਲਬ ਉਹ ਤਾਂ ਹੈ ਹੀ, ਉਹ ਤਾਂ ਕੋਈ ਚੱਕਰ ਹੀ ਨਹੀਂ। ਤੇ
ਕੋਈ ਹਿਸਾਬ ਕਰ ਲਿਆ ਜੀ ਬਾਅਦ ਵਿੱਚ।
ਤਾਂ ਉਹਦਾ ਕੋਈ ਚੱਕਰ ਹੀ ਨਹੀਂ ਹੈਗਾ। ਤੇ ਬੜਾ ਚੰਗਾ ਲੱਗਦਾ ਜੀ, ਹੈ ਨਾ, ਧੀਆਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ।
ਵੈਸੇ ਤਾਂ ਅੱਜ ਕੱਲ੍ਹ ਅਸੀਂ ਜਿਹੜਾ ਫਰਕ ਹੈਗਾ ਅਸੀਂ ਮਤਲਬ ਮਿਟਾ ਤਾਂ ਨਹੀਂ ਸਕਦੇ ਇਸ ਫਰਕ ਨੂੰ, ਪਰ ਉਹ ਫਰਕ ਕਿਤੇ ਨਾ ਕਿਤੇ ਆਪਣੇ ਵਰਗੇ ਲੋਕਾਂ ਨੇ ਮਿਟਾਉਣਾ। ਜਿਵੇਂ ਤੁਸੀਂ ਫਿਲਮ ਇੰਡਸਟਰੀ 'ਚ ਜਾਂ ਫਿਲਮਾਂ ਲੈ ਕੇ ਆਓਗੇ, ਇਹ ਚੇਨ ਬਣਦੀ ਹੈ, ਇੱਕ ਨੂੰ ਇੱਕ, ਇੱਕ ਨੂੰ ਇੱਕ, ਅੱਗੇ ਜਾ ਕੇ ਸੋਚ ਬਦਲਦੀ ਇਸ ਤਰੀਕੇ ਦੇ ਨਾਲ। ਇਸ ਫਿਲਮ ਦਾ ਲਿਆਉਣਾ ਜਾਂ ਦੂਸਰੀ ਤੁਹਾਡਾ ਪਾਰਟ 2 ਹੈਗਾ, ਮਕਸਦ ਅਸੀਂ ਜਾਨਣਾ ਚਾਹਾਂਗੇ ਇੱਕ।
ਦੇਖੋ ਜੀ, ਜਿਹੜੀਆਂ ਰਿਸ਼ਤਿਆਂ ਦੀਆਂ ਕਦਰਾਂ ਕੀਮਤਾਂ ਨੇ, ਉਹ ਜਿੰਨਾ ਅਸੀਂ ਉਹਨਾਂ ਲਿਖ ਕੇ ਨਹੀਂ ਉਹ ਮਤਲਬ ਦਰਸਾ ਸਕਦੇ, ਜਿੰਨਾ ਚਿਰ ਅਸੀਂ ਉਹਨੂੰ ਫਿਲਮ ਦੇ ਵਿੱਚ ਲੋਕਾਂ ਨੂੰ ਸਾਹਮਣੇ ਦਿਖਾ ਨਹੀਂ ਦਿੰਦੇ, ਹੈ ਨਾ। ਤੇ ਜਿਹੜੀ ਚੀਜ਼ ਫਿਲਮ ਕਰ ਸਕਦੀ ਹੈ ਨਾ, ਉਹ ਹੋਰ ਕੋਈ ਵੀ ਨਹੀਂ ਕਰ ਸਕਦੀ, ਜਿੰਨਾ ਪ੍ਰਸਾਰ ਇਹਦੇ ਨਾਲ ਹੋ ਸਕਦਾ ਨਾ, ਫਿਲਮ ਜ਼ਰੀਏ ਹੋ ਸਕਦਾ। ਸੋ ਇਹ ਇੱਕ ਬਹੁਤ ਵਧੀਆ ਜ਼ਰੀਆ ਹੈ ਰਿਸ਼ਤਿਆਂ ਦੇ ਬਾਰੇ ਦੱਸਣਾ। ਤੇ ਧੀਆਂ ਦੇ ਵੀ ਕੁਝ ਫਰਜ਼ ਨੇ ਤੇ ਮਾਂ ਪਿਓ ਦੇ ਵੀ ਕੁਝ ਫਰਜ਼ ਨੇ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹ ਫਰਜ਼ਾਂ ਨੂੰ ਅਸੀਂ ਪਰਦੇ ਤੇ ਲਿਆਈਏ, ਲੋਕਾਂ ਨੂੰ ਅਵੇਅਰ ਕਰੀਏ ਕਿ ਧੀਆਂ ਵੀ ਕਿਸੇ ਨਾਲੋਂ ਘੱਟ ਨਹੀਂ ਹੁੰਦੀਆਂ ਤੇ ਧੀਆਂ ਦਾ ਵੀ ਫਰਜ਼ ਬਣਦਾ ਕਿ ਉਹਨਾਂ ਦੇ ਮਾਂ ਪਿਓ ਪ੍ਰਤੀ ਕੀ ਮਤਲਬ ਜ਼ਿੰਮੇਵਾਰੀ।
ਅਸੀਂ ਦੋ ਪਹਿਲਾਂ ਤੋਂ ਲਈਏ ਜਾਂ ਤਾਂ ਬੱਚੇ ਬਹੁਤ ਲਾਇਕ ਹੁੰਦੇ ਨੇ, ਚਾਹੇ ਉਹ ਧੀਆਂ ਹੋਣ ਚਾਹੇ ਮੁੰਡੇ ਹੋਣ, ਜਾਂ ਬੱਚੇ ਬਹੁਤ ਜ਼ਿਆਦਾ ਪੜ੍ਹਨ ਵਾਲੇ ਹੁੰਦੇ ਜਾਂ ਬੇਸ਼ਰਮ ਹੁੰਦੇ, ਸਮਝ ਲਓ ਦੋ ਚੀਜ਼ਾਂ ਹੁੰਦੀਆਂ ਨੇ। ਮਾਂ ਬਾਪ ਫਿਰ ਵੀ ਪਰੇਸ਼ਾਨ ਹੀ ਪਰੇਸ਼ਾਨ ਹੁੰਦੇ ਨੇ ਵੀ ਅਸੀਂ ਜਿਹੜਾ ਲਾਇਕ ਉਹਨੇ ਪੜ੍ਹਾਈ ਵਾਸਤੇ ਬੱਚੇ ਵਾਸਤੇ ਉਹਦੇ ਪਿੱਛੇ ਅਸੀਂ ਪੈਸੇ ਲਾਣਾ ਹੈ, ਉਹਨਾਂ ਨੂੰ ਕੁਛ ਨਾ ਕੁਛ ਬਣਾਉਣਾ ਹੈ, ਤੇ ਜਿਹੜਾ ਬੱਚਾ ਗਲਤ ਰਸਤੇ ਚਲਾ ਗਿਆ ਉਸ ਨੂੰ ਟਿਕਾਉਣਾ ਹੈ। ਦੋਵੇਂ ਚੀਜ਼ਾਂ ਨੂੰ ਤੁਸੀਂ ਕਿੱਦਾਂ ਸਮਝਦੇ ਹੋ?
ਦੇਖੋ ਜੀ, ਪਹਿਲਾਂ ਤਾਂ ਬੱਚੇ ਦੀ ਰੁਚੀ ਦੇਖਣੀ ਚਾਹੀਦੀ ਹੈ ਮਾਂ ਪਿਓ ਨੂੰ ਕਿ ਰੁਚੀ ਕਿਹੜੇ ਪਾਸੇ ਹੈ। ਜੇ ਬੱਚੇ ਦੀ ਕਿਸੇ ਹੋਰ ਫੀਲਡ ਦੇ ਵਿੱਚ ਰੁਚੀ ਹੈ ਤਾਂ ਉਹਨੂੰ ਤੁਸੀਂ ਜ਼ਬਰਦਸਤੀ ਪੜ੍ਹਾਓਗੇ, ਉਹਦਾ ਜੀਅ ਨਹੀਂ ਲੱਗੂਗਾ। ਉਹ ਤੁਹਾਡੇ ਮਾਂ ਪਿਓ ਦੀ ਮਤਲਬ ਇੱਜ਼ਤ ਨੂੰ ਲਾ ਲਓ ਜਾਂ ਉਹਦੇ ਪ੍ਰੈਸ਼ਰ ਨੂੰ ਲਾ ਲਓ, ਉਹ ਕਰ ਤਾਂ ਲਊਗਾ ਪਰ ਉਹਦਾ ਮਨ ਨਹੀਂ ਲੱਗਣਾ। ਪਰ ਮਨ ਉੱਥੇ ਹੀ ਲੱਗੂਗਾ ਜਿੱਥੇ ਉਹਦਾ ਆਪਣਾ ਮਨ ਹੈ। ਪਹਿਲਾਂ ਬੱਚੇ ਦੀ ਰੁਚੀ ਦੇਖੋ, ਮੈਂ ਕਹਿੰਦਾ ਬੱਚੇ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਵੀ ਉਹ ਉੱਧਰ ਕਾਮਯਾਬ ਹੋਊਗਾ, ਨਾਲੇ ਆਪ ਕੰਫਰਟੇਬਲ ਰਹਿਣ, ਨਾਲੇ ਬੱਚਾ ਖੁਸ਼।
ਮਤਲਬ ਅਸੀਂ ਤੁਹਾਡੇ ਤੋਂ ਜਾਣਦੇ ਹਾਂ, ਤੁਸੀਂ ਐਕਟਿੰਗ ਦਾ ਤੁਹਾਡੇ ਅੰਦਰ ਇੱਕ ਹੁੰਦਾ ਨਾ ਜਨੂਨ ਹੁੰਦਾ ਹੈ, ਮਤਲਬ ਤਿੰਨੋਂ ਦੇ ਪੂਰਾ ਜਨੂਨ ਹੈਗਾ ਸੀ। ਮਾਪੇ ਇਸ ਚੀਜ਼ ਲਈ ਐਗਰੀ ਹੋ ਗਏ ਸੀ?
ਆਫ ਕੋਰਸ ਜਨੂਨ ਹੈਗਾ, ਤਾਂ ਹੀ ਅਸੀਂ ਇੱਥੇ ਬੈਠੇ ਹਾਂ ਅੱਜ। ਤੇ ਮੈਨੂੰ ਲੱਗਦਾ ਹੈ ਕਿ
ਸ਼ੁਰੂਆਤ ਥੋੜੀ ਜਾਣਾਂਗੇ, ਜਿਵੇਂ ਅਸੀਂ ਕਈ ਤੁਸੀਂ ਸ਼ਹਿਰਾਂ ਤੋਂ ਜਾਂ ਪਿੰਡਾਂ 'ਚ ਆਮ ਹੁੰਦਾ ਹੈ ਐਕਟਿੰਗ ਲਾਈਨ, ਇੱਕ ਵਾਰੀ ਮਾਪੇ ਦੱਸਦੇ ਹੀ ਨਹੀਂ ਕਿ ਸਾਡੀ ਕੁੜੀ ਐਕਟਿੰਗ ਕਰਦੀ, ਉਹਨਾਂ ਦਾ ਡਰ ਜਿਹਾ ਹੁੰਦਾ ਕਿਤੇ ਵੀ ਕਿਸ ਰਿਸ਼ਤੇਦਾਰ ਦੱਸਾਂਗੇ ਉਹ ਕਹਿਣਗੇ ਕਿਹੜੀ ਐਕਟਰ ਬਣਨਾ ਇਹਨਾਂ ਨੇ।
ਇਹ ਚੀਜ਼ਾਂ ਦਾ?
ਮੇਰੇ ਨਾਲ ਅਸਲ 'ਚ ਪੁੱਠਾ ਸੀਗਾ। ਜਦੋਂ ਮੈਂ ਕੰਮ ਕਰਨਾ ਸ਼ੁਰੂ ਕੀਤਾ ਤੇ ਮੇਰੇ ਮੰਮੀ ਪਾਪਾ ਦੋਨੋਂ ਬਹੁਤ ਖੁਸ਼ ਸੀਗੇ ਕਿ ਹਾਂ, ਕਰ ਰਹੀ ਹੈ ਸਾਡੀ ਕੁੜੀ, ਕੰਮ ਕਰ ਰਹੀ ਹੈ। ਉਹ ਦੱਸਦੇ ਸੀ ਬਲਕਿ ਰਿਸ਼ਤੇਦਾਰਾਂ ਨੂੰ ਜਾ ਕੇ ਸੁਸਾਇਟੀ ਵਿੱਚ ਕਿ ਹਾਂ, ਸਾਡੀ ਕੁੜੀ ਫਿਲਮਾਂ ਵਿੱਚ ਹੈ। ਬਲਕਿ ਮੈਂ ਥੋੜਾ ਝੱਕਦੀ ਹੁੰਦੀ ਸੀ ਕਿ ਨਹੀਂ, ਮੈਂ ਨਹੀਂ ਦੱਸਣਾ, ਮੈਂ ਇਹ ਕਹਿ ਦੇਣਾ ਮੈਂ ਇਹ ਕਰ ਰਹੀ ਹਾਂ, ਮੈਂ ਪੜ੍ਹਾਈ ਕਰ ਰਹੀ ਹਾਂ ਹਲੇ, ਮੈਂ ਉਹ ਕੋਈ ਵੀ ਦੂਜੀ ਗੱਲ ਕਹਿ ਦੇਣੀ ਹੈ। ਬਟ ਹੌਲੀ ਹੌਲੀ ਕਰਕੇ ਮੈਂ ਵੀ ਕੰਫਰਟੇਬਲ ਹੋਈ ਉਸ ਚੀਜ਼ ਨਾਲ ਤੇ ਠੀਕ ਹੈ, ਹੁਣ ਅੱਜ ਸਾਡੀ ਫਿਲਮ ਵੀ ਆ ਰਹੀ ਹੈ ਤੇ ਮੈਂ ਖੁਸ਼ ਹਾਂ ਕਿ ਮਤਲਬ ਮੇਰੇ ਮਾਪਿਓ ਪ੍ਰਾਊਡ ਨੇ ਮੇਰੇ ਤੋਂ।
ਤੁਸੀਂ ਤਾਂ ਗਾਉਂਦੇ ਬਹੁਤ ਸੋਹਣਾ ਹੈਗੇ ਹੋ। ਤੁਸੀਂ ਗਾਇਕੀ ਨੂੰ ਨਾਲ ਦੀ ਨਾਲ ਮਤਲਬ ਐਕਟਿੰਗ ਨਾਲ ਗਾਇਕੀ ਨੂੰ ਵੀ ਮਤਲਬ ਰੱਖਿਆ ਨਾਲ।
ਇਹ ਤਾਂ ਪੂਰੀ ਈਪੀ ਆ ਰਹੀ ਹੈ ਹੁਣ ਇਸ ਕੁੜੀ ਦੀ। ਹਾਂ, ਸੁਣੋ ਤੁਸੀਂ, ਬਹੁਤ ਸੋਹਣਾ ਗਾਉਂਦੀ ਹੈ।
ਅੱਛਾ।
ਹਾਂ, ਕਮਾਲ ਦੀ ਸਿੰਗਰ ਹੈ। ਮਤਲਬ ਇਹ ਕੁੜੀ ਮਤਲਬ ਇਹ ਐ ਨਹੀਂ ਲੱਗਦੀ ਵੀ ਇਹ ਫਰੈਸ਼ਰ ਹੈ ਗਾਇਕੀ ਦੇ ਵਿੱਚ ਵੀ, ਐਕਟਿੰਗ ਦੇ ਵਿੱਚ ਵੀ। ਐਕਟਿੰਗ ਤਾਂ ਮੈਂ ਦੇਖ ਹੀ ਲਈ, ਗਾਣੇ ਵੀ ਇਹਨੇ ਸੁਣਾਏ ਤਾਂ ਇੰਨੇ ਅੱਛੇ ਗਾਏ ਆ ਵੀ ਦੇਖਿਓ ਆਉਣ ਵਾਲੀ ਇਹ ਨਿਮਰਤ ਖਹਿਰਾ ਹੋਊਗੀ।
ਕੀ ਬਾਤ ਹੈ ਨਿੰਮੋ। ਇੱਕ ਗਾਣਾ ਅਸੀਂ ਕਹਿੰਦੇ ਹਾਂ ਇਕੱਲੇ ਇਹਨਾਂ ਤੋਂ ਹੀ ਸੁਣ ਲਈਏ ਫਿਰ।
ਹਾਂਜੀ ਹਾਂਜੀ, ਬਿਲਕੁਲ।
ਚਲੋ ਮੈਂ ਆਪਣੀ ਈਪੀ ਦਾ ਹੀ ਸੁਣਾ ਦਿੰਦੀ ਹਾਂ ਦੋ ਗਾਣਾ ਆ ਰਿਹਾ ਹੈ, ਤੁਸੀਂ ਜਲਦੀ ਸੁਣੋਗੇ ਹਾਲੇ।
ਸੁਣਾ ਦੇ, ਸੁਣਾ।
ਕਿੱਥੋਂ ਕਿਵੇਂ ਮਿਲੇ ਗੱਲਾਂ ਕਿਵੇਂ ਦੱਸਾਂ ਤੈਨੂੰ ਵੇ, ਮੁੰਡਾ ਬਾਹਲਾ ਹੀ ਸੋਹਣਾ ਮਾਸੀ ਦੱਸ ਗਈ ਸੀ ਮੈਨੂੰ ਵੇ, ਬਾਪੂ ਮੰਨ ਗਿਆ ਵੇਖ ਤੇਰੀ ਟੌਰ ਵੇ ਮਾਹੀਆ, ਫੇਰ ਸਾਡਾ ਚੱਲਿਆ ਨੀ ਜ਼ੋਰ ਵੇ ਮਾਹੀਆ, ਫੇਰ ਸਾਡਾ ਚੱਲਿਆ ਨੀ ਜ਼ੋਰ ਵੇ ਮਾਹੀਆ।
ਵਾਹ ਜੀ ਵਾਹ, ਵੈਰੀ ਨਾਈਸ।
ਕਿਆ ਬਾਤ, ਕਿਆ ਬਹੁਤ ਸੋਹਣੀ ਇਹਨਾਂ ਦੀ ਆਵਾਜ਼ ਹੈਗੀ ਹੈ।
ਦੇਖ ਲਓ।
ਅੱਜ ਅਸੀਂ ਸਮਾਜ 'ਚ ਗੱਲ ਕਰੀਏ, ਜਿਵੇਂ ਅਸੀਂ ਤੁਹਾਡੇ ਕੁਝ ਟ੍ਰੇਲਰ ਵੀ ਦੇਖਦੇ ਹਾਂ, ਸਮੂਹ ਸਮਾਜ 'ਚ ਦੇਖਦੇ ਹਾਂ ਵੀ ਅੱਜ ਵੀ ਕਈ ਲੋਕਾਂ ਦੀ ਸੋਚ ਹੈਗੀ ਹੈ ਬੱਚਾ ਹੋਣ ਵਾਲਾ ਬਾਬਿਆਂ ਤੇ ਜਾਈਏ, ਅੱਜ ਵੀ ਹੈਗਾ ਕਿ ਸ਼ਾਇਦ ਉੱਥੇ ਮੁੰਡਾ ਮੰਗਣ ਵਾਸਤੇ ਜਾਂਦੇ ਲੋਕ। ਇਸ ਸੋਚ ਨੂੰ ਤੁਸੀਂ ਬਹੁਤ ਸਮਾਜ ਵਿੱਚ ਵਿਚਰੇ ਹੋ, ਇਸ ਸੋਚ ਕਿਉਂ ਨਹੀਂ ਜਿਹੜੀ ਹਾਲੇ ਤੱਕ ਵੀ ਜਿਹੜੀ ਡਿਵਰਟ ਹੋ ਰਹੀ ਲੋਕਾਂ ਦੀ?
ਦੇਖੋ ਜੀ, ਇਹ ਹੌਲੀ ਹੌਲੀ ਬਦਲੂਗਾ ਸਮਾਜ, ਇੱਕੋ ਦਮ ਨਹੀਂ ਬਦਲਦਾ। ਕੁਝ ਲੋਕਾਂ ਦੀ ਜਿਹੜੀ ਸੋਚ ਹੈ ਉੱਥੋਂ ਤੱਕ ਹੀ ਸੀਮਿਤ ਹੈ, ਪਰ ਧੀਆਂ ਤੇ ਪੁੱਤਰਾਂ ਦੇ ਵਿੱਚ ਫਰਕ ਨਹੀਂ ਸਮਝਣਾ ਚਾਹੀਦਾ ਤੇ ਧੀਆਂ ਵੀ ਬਰਾਬਰ ਹੀ ਹੈ। ਮੈਂ ਇੱਕ ਲਾਈਨ ਸੁਣਾਉਣਾ ਕੰਡਿਆਰੇ ਦੀ, ਉਹ ਕਹਿੰਦਾ, ਪੁੱਤਾਂ ਨੂੰ ਆਖੇ ਜਿਉਣ ਜੋਗਰੇ, ਧੀ ਨੂੰ ਆਖਦਾ ਸਦਾ ਮਰ ਜਾਣੀ। ਪੁੱਤਾਂ ਨੂੰ ਆਖੇ ਜਿਉਣ ਜੋਗਰੇ, ਧੀ ਨੂੰ ਆਖਦਾ ਸਦਾ ਮਰ ਜਾਣੀ। ਧੀਆਂ ਦੇਣ ਖੂਨ ਕੇ ਖੂਨ ਹੱਸ ਕੇ, ਓਏ ਧੀਆਂ ਦੇਣ ਖੂਨ ਹੱਸ ਕੇ, ਪੁੱਤ ਰੋ ਕੇ ਫੜਾਉਂਦੇ ਪਾਣੀ। ਧੀਆਂ ਦੇਣ ਖੂਨ ਹੱਸ ਕੇ, ਓਏ ਪੁੱਤ ਰੋ ਕੇ ਫੜਾਉਂਦੇ ਪਾਣੀ। ਸੋ ਅਸੀਂ ਸਾਡੇ ਸਮਾਜ ਦੀ ਬਣਤਰ ਇੱਦਾਂ ਹੈ ਤੇ ਪਿਓ ਨੂੰ ਕਹਿਣਾ ਹਾਂ ਜਿਉਣ ਜੋਗਿਆ ਆ ਮੇਰਾ ਪੁੱਤ ਜਿਉਣ ਜੋਗਾ, ਕਹਿੰਦੇ ਧੀ ਨੂੰ ਉਹ ਮਰ ਜਾਣੀ ਹੈ, ਇੱਧਰ ਆ ਤੂੰ।
ਮਤਲਬ ਇਹ ਮਤਲਬ ਸਾਡੇ ਪੁਰਖਿਆਂ ਤੋਂ ਚੱਲਦਾ ਆ ਰਿਹਾ, ਸਦੀਆਂ ਤੋਂ ਚੱਲਦਾ ਆ ਰਿਹਾ, ਇਹ ਨਹੀਂ ਹੋਣਾ ਚਾਹੀਦਾ।
ਮਤਲਬ ਪਰਸੈਪਸ਼ਨ ਬਣੀ ਹੋਈ ਵੀ ਸਵੇਰੇ ਉੱਠ ਕੇ ਚਾਹ ਬਣਾਈ ਕਿ ਨਹੀਂ ਬਣਾਈ, ਦੁਪਹਿਰੇ ਰੋਟੀ ਬਣਾਈ ਕਿ ਬਣਾਈ, ਇਹ ਚੀਜ਼ਾਂ ਹਾਲੇ ਤੱਕ ਉਹ ਚੱਲਦੀਆਂ ਆ ਰਹੀਆਂ ਨੇ।
ਚੱਲਦੀਆਂ ਆ ਰਹੀਆਂ ਨੇ।
ਤੇ ਜੇ ਕੋਈ ਕਹਿੰਦੇ ਨੇ ਜਿਵੇਂ ਅਸੀਂ
ਦੇਖੋ, ਮੈਂ ਇੱਕ ਲੇਡੀਜ਼ ਦੀ ਗੱਲ ਦੱਸਦਾ ਜੀ ਕਿ ਬੰਦੇ ਨੂੰ ਆਉਂਦਾ ਵੀ ਮੈਂ ਬਾਹਰੋਂ ਕੰਮ ਕਰਕੇ ਆਉਣਾ, ਹਨਾ?
ਜੀ ਜੀ
ਹਾਂ ਠੀਕ ਹੈ, ਬਾਹਰੋਂ ਬੰਦਾ 8 ਘੰਟੇ 12 ਘੰਟੇ ਕੰਮ ਕਰਕੇ ਆਉਂਦਾ, ਪਰ ਜਿਹੜੀ ਘਰ ਦੀ ਲੇਡੀ ਹੁੰਦੀ ਹੈ, ਜਿਹੜੀ ਮੈਂ ਮਹਿਸੂਸ ਕੀਤੀ ਆਪਦੇ ਘਰ ਦੇ ਵਿੱਚ, ਤੁਹਾਡੇ ਉੱਠਣ ਤੋਂ ਪਹਿਲਾਂ ਉਹਦੇ ਕੰਮ ਸ਼ੁਰੂ ਹੋ ਜਾਂਦੇ ਤੇ ਤੁਹਾਡੇ ਸੌਣ ਤੋਂ ਬਾਅਦ ਤੱਕ ਉਹਦੇ ਕੰਮ ਚੱਲਦੇ ਹੀ ਰਹਿੰਦੇ ਆ ਵਿਚਾਰੀ ਦੇ। ਸਾਰਾ ਦਿਨ ਉਹ ਘਰੇ ਪਹਿਲਾਂ ਤੁਹਾਡੀ ਤਿਆਰੀ ਕਰਨੀ ਉਹਨੇ, ਕੱਪੜਾ ਲੀੜਾ ਦੇਣਾ, ਹਨਾ, ਖਾਣਾ ਪੀਣਾ ਬਣਾਉਣਾ, ਫਿਰ ਬੱਚਿਆਂ ਨੂੰ ਸਕੂਲ ਵਾਸਤੇ ਕਾਲਜ ਵਾਸਤੇ ਭੇਜਣਾ, ਫਿਰ ਕੱਪੜਾ ਲੀੜਾ ਇਹ ਉਹ ਸਾਰਾ ਕੁਝ, ਸ਼ਾਮ ਦੀ ਰੋਟੀ ਦਾ, ਫਿਰ ਉਦੋਂ ਬਾਅਦ ਚ ਸਭ ਨੂੰ ਸਵਾ ਕੇ ਫਿਰ ਉਹਦੇ ਕੰਮ ਮੁੱਕਦੇ ਨੇ। ਮੈਂ ਕਹਿੰਦਾ ਲੇਡੀ ਸਾਡੀ ਜ਼ਿਆਦਾ ਬਿਜ਼ੀ ਆਪਣੇ ਕੰਮਾਂ ਦੇ ਵਿੱਚ ਬੰਦੇ ਨਾਲੋਂ ਵੀ।
ਬਿਲਕੁਲ, ਜਿਵੇਂ ਅਸੀਂ ਹੁਣ ਜਿਵੇਂ ਧੀਆਂ ਤੋਰਤੀਆਂ, ਜਿਵੇਂ ਅਸੀਂ ਤੁਹਾਡੇ ਟ੍ਰੇਲਰ 'ਚ ਵੀ ਦੇਖਿਆ ਕਿ ਜਦੋਂ ਮਾਪਿਆਂ ਤੇ ਵਿਪਤਾ ਪੈਂਦੀ ਜਾਂ ਮਾਪੇ ਅਪਾਹਿਜ ਹੋ ਜਾਂਦੇ ਨੇ ਤਾਂ ਧੀਆਂ ਭੱਜੀਆਂ ਆਉਂਦੀਆਂ ਨੇ ਤੇ ਉੱਥੇ ਕਹਿੰਦੇ ਨੇ ਕਿ ਮੁੰਡਾ ਹੀ ਸਾਂਭੂਗਾ। ਉਹ ਚੀਜ਼ਾਂ ਅੱਜ ਵੀ ਹੈਗੀਆਂ ਨੇ, ਪਰ ਸ਼ਾਇਦ ਅਸੀਂ ਜਿਹੜੀਆਂ ਇਹ ਚੀਜ਼ਾਂ ਹੈਗੀਆਂ ਨੇ ਇਹਨਾਂ ਨੂੰ ਵੀ ਭੁੱਲ ਜਾਣਾ ਚਾਹੀਦਾ ਚੀਜ਼ਾਂ ਤੋਂ, ਵੀ ਕੁੜੀਆਂ ਕੁਝ ਵੀ ਕਰ ਸਕਦੀਆਂ ਨੇ, ਆਪਾਂ ਮਾਪਿਆਂ ਦੀ ਦੇਖਭਾਲ ਕੁੜੀਆਂ ਮਤਲਬ ਪੁੱਤਾਂ ਤੋਂ ਵੱਧ ਕਰ ਸਕਦੀਆਂ ਨੇ।
ਸਾਡੇ ਪਤਾ ਕੀ ਹੈ, ਸਾਡੀ ਮਤਲਬ ਜਿਹੜਾ ਮਤਲਬ ਜਵਾਈ ਹੁੰਦਾ, ਜੇ ਉਹ ਕੁੜੀ ਦੀ ਕਦਰ ਕਰਦਾ, ਉਹ ਕਹਿਣਗੇ ਵੀ ਇਹ ਤਾਂ ਸਾਡੇ ਪੁੱਤਾਂ ਵਰਗਾ ਹੈ, ਵੀ ਬਹੁਤ ਕਦਰ ਕਰਦਾ ਸਾਡੀ ਧੀ ਦੀ, ਹਨਾ। ਉਧਰੋਂ ਸਾਡਾ ਪੁੱਤ ਸਾਡੀ ਨੂੰਹ ਦੀ ਕਦਰ ਕਰਦਾ, ਕਹਿੰਦੇ ਬਸ ਇਹ ਹੁਣ ਇਹਦੇ ਜੋਗਾ ਹੀ ਰਹਿ ਗਿਆ ਬਸ।
ਰਹਿ ਗਿਆ।
ਇਹ ਫਰਕ ਮਿਟਣਾ ਚਾਹੀਦਾ।
ਮਤਲਬ ਅਸੀਂ ਘਰੇ ਜਿਹੜੀਆਂ ਨੌਵਾਂ ਲਿਆਣੇ ਉਹਨਾਂ ਨੂੰ ਧੀਆਂ ਬਣਾ ਕੇ ਲਿਆਈਏ ਫੇਰ ਹੈ।
ਬਸ ਬਸ।
ਤੇ ਤੁਸੀਂ ਹੁਣ ਦੋ
ਜਿਹੜੇ ਘਰ ਦੀ ਨੂੰਹ ਸੁਖੀ ਹੈ ਨਾ, ਉਸ ਘਰ ਦੇ ਵਿੱਚ ਕਦੇ ਕਿਸੇ ਚੀਜ਼ ਦੀ ਘਾਟ ਨਹੀਂ ਆਉਂਦੀ।
ਮਤਲਬ ਇੱਕ ਘਰੇ ਅਸੀਂ ਕੰਡੇ ਬੀਜਾਂਗੇ, ਉਹ ਤੁਹਾਡੇ ਬੱਚਿਆਂ ਜਾਂ ਤੁਹਾਡੇ ਜਿੱਥੇ ਤੁਸੀਂ ਆਪਦੇ ਬੱਚੇ ਭੇਜੇ ਨੇ ਉੱਥੇ ਬਜੀਣਗੇ ਬਜੀਣਗੇ।
ਬਿਲਕੁਲ।
ਇਹ ਸੰਸਾਰ ਹੈ, ਮਤਲਬ ਇਹ ਅਸੀਂ ਕਹੀਏ ਉਹ ਦਿਖਦਾ ਨਹੀਂ, ਸਭ ਕੁਝ ਦਿਖਦਾ ਹੈ। ਤੇ ਅਸੀਂ ਹੁਣ ਤੁਹਾਡੀ ਗੱਲਬਾਤ ਕਰਦੇ ਹਾਂ, ਤੁਸੀਂ ਜ਼ਿੰਦਗੀ ਦਾ ਜਿਹੜਾ ਇੱਕ ਅਨਮੋਲ ਭਾਈ ਨਾਲ ਫਿਲਮ ਕੀਤੀ, ਫਿਲਮ ਦੇ ਵਿੱਚ ਕੀ ਕੁਝ ਸਿੱਖਿਆ? ਇੱਕ ਅਸੀਂ ਕਿਉਂਕਿ ਕੁੜੀਆਂ ਦੇ ਬਹੁਤ ਵੱਡੇ ਫਰਜ਼ ਹੁੰਦੇ ਨੇ ਸਮਾਜ ਦੇ ਵਿੱਚ, ਹੁਣ ਤੁਸੀਂ ਕੋਈ ਬੋਲ ਪਾਓ ਇੱਕ ਨੂੰ ਪੁੱਛੇ ਤੇ।
ਅਸੀਂ ਵੀ ਇਹੀ ਕਵਾਂਗੇ ਕਿ
ਕੁੜੀਆਂ ਦੇ ਫਰਜ਼ ਅਸੀਂ ਜਾਨਣਾ ਚਾਹਾਂਗੇ।
ਜਿੱਦਾਂ ਆਪਾਂ ਕਹਿੰਦੇ ਆ ਵੀ ਮਾਂ ਪਿਓ ਨੂੰ ਕੁੜੀਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ, ਤੇ ਉਹੀ ਗੱਲ ਵੀ ਧੀਆਂ ਦਾ ਵੀ ਇੱਕ ਫਰਜ਼ ਹੁੰਦਾ ਵੀ ਜੇ ਉਹਨਾਂ ਨੂੰ ਸਪੋਰਟ ਮਿਲ ਰਹੀ ਹੈ ਤਾਂ, ਕਿਉਂਕਿ ਅੱਜ ਕੱਲ੍ਹ ਆਪਾਂ ਕਹਿੰਦੇ ਵੀ ਬਹੁਤ ਹੱਦ ਤੱਕ ਸਮਾਜ ਬਦਲਿਆ ਵੀ ਹੈ, ਬਹੁਤ ਘਰਾਂ ਦੇ ਵਿੱਚ ਅੱਜ ਕੱਲ੍ਹ ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਟਰੀਟ ਕੀਤਾ ਵੀ ਜਾਂਦਾ। ਤਾਂ ਬਸ ਫਿਰ ਇਹੀ ਹੈ ਵੀ ਜੇ ਆਪਾਂ ਨੂੰ ਵੀ ਆਜ਼ਾਦੀ ਮਿਲ ਰਹੀ ਹੈ, ਕਿਤੇ ਨਾ ਕਿਤੇ ਇਕੁਐਲਿਟੀ ਮਿਲ ਰਹੀ ਹੈ, ਜੇ ਸਮਾਜ ਬਦਲ ਰਿਹਾ ਹੈ, ਤਾਂ ਸਾਨੂੰ ਉਸ ਦਿੱਤੀ ਹੋਈ ਖੁੱਲ੍ਹ ਦਾ ਕਦੇ ਫਾਇਦਾ ਨਹੀਂ ਚੱਕਣਾ ਚਾਹੀਦਾ ਕਿ ਸਾਡੇ ਨਜਾਇਜ਼ ਫਾਇਦਾ ਨਹੀਂ ਚੱਕਣਾ, ਫਾਇਦਾ ਤਾਂ
ਨਜਾਇਜ਼ ਫਾਇਦਾ ਨਹੀਂ ਚੱਕਣਾ ਚਾਹੀਦਾ। ਫਾਇਦਾ ਚੱਕਣਾ ਚਾਹੀਦਾ।
ਤੇ ਸਾਨੂੰ ਮਤਲਬ ਪੇਰੈਂਟਸ ਨੂੰ ਕਦੇ ਰਿਗਰੈਟ ਨਾ ਹੋਵੇ ਵੀ ਯਾਰ ਮੈਂ ਇਹਦੇ ਤੇ ਭਰੋਸਾ ਕਰਕੇ ਗਲਤੀ ਕੀਤੀ, ਇਹ ਚੀਜ਼ ਕਦੇ ਮਾਪਿਆਂ ਨਾਲ ਸੋਚੇ।
ਮਤਲਬ ਜਿਹੜਾ ਮਾਪਿਆਂ ਦੀ ਇੱਕ ਅੱਖ ਬੰਦ ਕਰਕੇ ਉਹ ਤਾਂ ਦੀਵਾਰ ਦੇ ਪਿੱਛੇ ਚੱਲ ਰਿਹਾ ਜੋ ਕੁਝ ਹੈਗਾ। ਤੁਸੀਂ ਚਾਹੇ ਚੰਡੀਗੜ੍ਹ ਅਸੀਂ ਹੱਬ ਹੈਗੀ ਇੱਥੇ, ਵੇਖੋ ਇੱਥੇ ਕੀ ਕੁਝ ਚੱਲਦਾ ਰਹਿੰਦਾ ਹੈ, ਉਹ ਆਪਣੇ ਤੇ ਡਿਪੈਂਡ ਹੈਗਾ ਉਹ ਚੀਜ਼ਾਂ ਨੂੰ।
ਵੀ ਉਹਨਾਂ ਉਹੀ ਕੰਮ ਕਰੋ ਵੀ ਜਿਹੜਾ ਤੁਸੀਂ ਆਪਣੇ ਮਾਪਿਆਂ ਨੂੰ ਜਾ ਕੇ ਦੱਸ ਸਕਦੇ ਹੋ ਵੀ ਮੈਂ ਆਹ ਕੰਮ ਕਰਿਆ।
ਵੀ ਕੱਲ ਨੂੰ ਇਹ ਨਾ ਹੋਵੇ ਕੋਈ ਆਂਢ ਗੁਆਂਢ ਦਾ ਕਹੇ ਕਿ ਤੇਰੀ ਧੀ ਉੱਥੇ ਇਹ ਕੰਮ ਕਰ ਰਹੀ ਹੈ। ਉਹ ਸਭ ਤੋਂ ਔਖਾ ਮਾਂ ਬਾਪ ਲਈ ਹੁੰਦਾ ਜਦੋਂ ਤੀਜਾ ਬੰਦਾ ਆ ਕੇ ਗੱਲਬਾਤ ਦੱਸਦਾ ਹੈ।
ਮਤਲਬ ਪਤਾ ਹੋਣਾ ਚਾਹੀਦਾ ਵੀ ਪਿਓ ਕਹੇ ਹਾਂ ਮੈਨੂੰ ਪਤਾ ਹੈ, ਵੀ ਉਹੀ ਕੰਮ ਕਰੋ ਵੀ ਪਿਓ ਵੀ ਅੱਗੋਂ ਕਹੇ ਵੀ ਹਾਂ ਵੀ ਮੈਨੂੰ ਪਤਾ ਹੈ ਵੀ ਮੇਰੀ ਧੀ ਹੈ, ਵੀ ਉਹ ਕਿੱਥੇ ਹੈ। ਬਸ ਇਹੀ ਗੱਲ।
ਮਤਲਬ ਬਿਲਕੁਲ।
ਚਲੋ ਬੋਲੋ ਬੋਲੋ ਬੋਲੋ।
ਪਿਓ ਦੀ ਪੱਗ ਸਾਡੇ ਹੱਥ ਹੀ ਹੈ।
ਜੀ।
ਵੀ ਅਸੀਂ ਪੱਗ ਨੂੰ ਕਿੰਨੇ ਸਜਾ ਕੇ ਰੱਖਣਾ ਹੈ। ਹੁਣ ਦੇਖੋ ਕੁੜੀਆਂ ਜੱਜ ਬਣੀਆਂ ਨੇ, ਕਿੰਨੇ ਗਰੀਬ ਘਰਾਂ ਦੀ ਕੁੜੀਆਂ। ਮੇਰੇ ਹਿਸਾਬ ਨਾਲ ਜਿਹੜੀ ਇੱਕ ਗਰੀਬੀ ਵੀ ਹੁੰਦੀ ਹੈ, ਇਹ ਵੀ ਬੰਦੇ ਨੂੰ ਬੜਾ ਕੁਝ ਸਿਖਾ ਜਾਂਦੀ ਹੈ।
ਬਿਲਕੁਲ ਜੀ, ਆਹ ਇੱਕ ਬੁਢਲਾਡੇ ਸ਼ਹਿਰ ਦੇ ਵਿੱਚ ਤਿੰਨ ਕੁੜੀਆਂ ਨੇ UGC ਦਾ ਐਗਜ਼ਾਮ ਮਤਲਬ ਜਿਹੜਾ ਕਲੀਅਰ ਕੀਤਾ ਤਿੰਨਾਂ ਭੈਣਾਂ ਨੇ, ਕਿੱਡੀ ਮਾਣ ਵਾਲੀ ਗੱਲ ਆ ਉਸ ਮਾਂ ਪਿਓ ਦੇ ਲਈ।
ਤੇ ਉਹ ਕਹਿੰਦੇ ਵੀ ਕਿਤਾਬ ਇੱਕ ਹੁੰਦੀ ਸੀ, ਅਸੀਂ ਉਹਨਾਂ ਨੂੰ ਵੰਡ ਵੰਡ ਕੇ ਕਦੇ ਉਹਨੇ ਪੜ੍ਹ ਲਿਆ, ਕਦੇ ਉਹਨੇ ਪੜ੍ਹ ਲਿਆ। ਵੇਖੋ ਉਹ ਵੀ ਤਾਂ ਦੁਨੀਆਦਾਰੀ ਹੈ। ਤੇ ਇੱਥੇ ਮਾਪੇ ਕੀ ਕੁਛ ਵੇਲੋ। ਮੇਰੀ ਚਲੋ ਮੈਂ ਵੀ ਇੱਕ ਮੇਰੀ ਛੋਟੀ, ਮੇਰੀ ਹਾਲੇ 1.5 ਸਾਲ ਦੀ ਬੱਚੀ ਹੈ, ਤੇ ਮੈਂ ਘਰੇ ਜਾਂਦਾ ਜਦੋਂ, ਉਹਦਾ ਨਾਂ ਕੁਦਰਤ ਹੈ, ਤੇ ਉਹ ਕਹੇਗੀ ਤੁਸੀਂ ਪਾਣੀ ਪੀਣਾ ਹੈ? ਐ ਕਰੇਗੀ, ਮਤਲਬ ਐਡੀ ਕੋ ਵੇਖ ਲਓ, ਉਹਨੂੰ ਇੰਨਾ ਪਤਾ ਵੀ ਹੁਣ ਆਏ ਨੇ ਤੇ ਪਾਣੀ ਪੀਣਗੇ। ਤੇ ਇਹ ਚੀਜ਼ਾਂ ਕਿਤੇ ਨਾ ਕਿਤੇ ਨਾ ਫਿਰ ਦਿਲ 'ਚ ਆ ਜਾਂਦਾ ਵੀ ਜੇ ਮੈਂ ਅੱਜ ਦੇਖਿਆ ਨਾ ਵੀ ਸਾਡੇ ਘਰ ਵੀ ਕੁੜੀ ਹੈ, ਇੱਕ ਸ਼ਰਮ ਵਾਕਈ ਜਿਵੇਂ ਤੁਸੀਂ ਸਾਡੇ
ਜਿਵੇਂ ਪਹਿਲਾਂ ਇੱਕ ਸੁਣਿਆ, ਕਹਿੰਦੇ ਵੀ ਜਦੋਂ ਧੀ ਜੰਮਦੀ ਸੀ, ਜੰਮਦੀ ਨੂੰ ਦੱਬੇ ਆਉਂਦੇ ਸੀਗੇ ਹਨਾ ਕੋਈ, ਜਾਂ ਛੋਟੀ ਵੱਡੀ ਹੋਈ ਧੀ ਹੈ ਨਾ ਕੋਈ, ਤੇ ਕਹਿੰਦੇ ਕੋਈ ਦੱਬਣ ਗਿਆ ਤੇ ਜਦੋਂ ਉਹ ਮਿੱਟੀ ਪੱਟ ਰਿਹਾ ਸੀ ਤਾਂ ਕਹਿੰਦੇ ਪਿਓ ਦੀ ਦਾੜ੍ਹੀ ਦੇ ਵਿੱਚ ਥੋੜੀ ਮਿੱਟੀ ਆ ਗਈ। ਉਹਨੇ ਕਿਹਾ, ਬਾਪੂ ਤੇਰੀ ਦਾੜ੍ਹੀ 'ਚ ਮਿੱਟੀ ਪੈ ਗਈ, ਮੈਂ ਝਾੜਦਾ ਹਨਾ। ਕਹਿੰਦੇ ਉਹ ਦੇਖ ਕੇ ਕਹਿੰਦਾ ਵੀ ਇਹ ਥੋੜੀ ਜਿਹੀ ਮਿੱਟੀ ਨਹੀਂ ਸਹਾਰੀ ਤੇ ਮੈਂ ਇਹਨੂੰ ਮਿੱਟੀ ਦੇ ਵਿੱਚ ਦੱਬਣ ਚੱਲਿਆ, ਤੇ ਉਹ ਆਪਣੀ ਧੀ ਨੂੰ ਕਾਲਜੇ ਨਾਲ ਲਾ ਕੇ ਘਰੇ ਲੈ ਕੇ ਆਇਆ। ਇਹ ਗੱਲਾਂ ਸੁਣੀਆਂ ਹੋਈਆਂ ਬਜ਼ੁਰਗਾਂ ਤੋਂ ਸੁਣੀਆਂ ਨੇ। ਕਿੱਡੀ ਕਿੱਡੀ
ਮਤਲਬ ਕਹਾਣੀ-
ਕਿੱਡਾ ਪਿਆਰਾ।
ਹਾਂ ਹਾਂ।
ਮਤਲਬ ਕਹਾਵਤਾਂ ਨਹੀਂ ਹੈਗੀਆਂ, ਸੱਚਾਈ ਹੈਗੀ ਹੈ, ਕਿਉਂਕਿ ਕਹਾਵਤ ਵੀ ਉਦੋਂ ਹੀ ਕਹਿੰਦੇ ਬਣਦੀ ਜਦੋਂ ਕੋਈ ਗੱਲ ਸਾਹਮਣੇ ਆਉਂਦੀ ਹੈ। ਕਿੰਨੀਆਂ ਧੀਆਂ ਅੱਜ ਵੀ ਕੁੱਖਾਂ 'ਚ ਵੇਲੋ, ਅੱਜ ਵੀ ਕਿੰਨੇ ਸੈਂਟਰ ਬਣੇ ਨੇ, ਕਿੰਨੀਆਂ ਤੇ ਉਹਨਾਂ ਨੂੰ ਫੜੇ ਜਾਂਦੇ ਨੇ, ਉੱਥੇ ਪਤਾ ਲੱਗਦਾ ਵੀ ਟੈਸਟ ਕਰਾਉਣ ਵਾਸਤੇ ਜਾ ਰਹੇ। ਇਹ ਵੇਖੋ ਕਿੰਨੀ ਸੋਚ ਜਦੋਂ ਘਰੋਂ ਨਿਕਲਦੇ ਨੇ, ਵੇਲੋ ਕਿਵੇਂ ਮਾਈਂਡ ਚੱਲਦਾ ਹੋਣਾ ਨਾ। ਵੇਖੋ ਇਹ ਚੀਜ਼ ਨੂੰ ਤੁਸੀਂ ਥੋੜਾ ਦੱਸਣਾ ਚਾਹੋ ਤਾਂ ਇਸ ਚੀਜ਼ ਨੂੰ।
ਨਹੀਂ ਬਿਲਕੁਲ ਜੀ, ਸਾਡੇ ਮਤਲਬ ਇਹ ਵੀ ਮੁੰਡਾ ਹੀ ਹੋਣਾ ਚਾਹੀਦਾ। ਮੁੰਡੇ ਦੇ ਚੱਕਰ ਦੇ ਵਿੱਚ ਕਿੰਨੀਆਂ ਧੀਆਂ ਜੰਮਣ ਤੋਂ ਪਹਿਲਾਂ ਹੀ ਮਾਰੀਆਂ ਜਾਂਦੀਆਂ ਨੇ ਨਾ। ਉਹਨਾਂ ਨੂੰ ਵੀ ਇੱਕ ਮਤਲਬ ਉਹਨਾਂ ਨੂੰ ਜੰਮਣ ਦਾ ਅਧਿਕਾਰ ਹੈ ਧੀਆਂ ਨੂੰ ਵੀ ਹਨਾ। ਤੇ ਇੱਕ ਵਾਰੀ ਜੰਮ ਤਾਂ ਲੈਣ ਤੋਂ ਪਤਾ ਨਹੀਂ ਕਿਹੜੀ, ਜਿਵੇਂ ਦੱਸਿਆ ਸ਼ਾਇਦ ਮਹਾਰਾਜਾ ਰਣਜੀਤ ਸਿੰਘ ਦੀ ਇਹ ਗੱਲ ਹੈ ਵੀ ਜੇ ਉਹ ਉਸ ਜਿਹੜੀ ਉਹਨਾਂ ਦੀ ਮਾਂ ਸੀ, ਕਹਿੰਦੇ ਉਹਨੂੰ ਵੀ ਦੱਬਣ ਚੱਲੇ ਸੀਗੇ ਤੇ ਉਹਨੂੰ ਜਦੋਂ ਦੱਬੀ ਹੋਈ ਨੂੰ ਉਹਦੇ ਚਾਚੇ ਤਾਏ ਨੇ ਕਿਸੇ ਨੇ ਕਢਾਇਆ ਤਾਂ ਉਹਦੀ ਕੁੱਖ ਚੋਂ ਮਹਾਰਾਜਾ ਰਣਜੀਤ ਸਿੰਘ ਨੇ ਜਨਮ ਲਿਆ। ਕਿੱਡੀ ਵੱਡੀ ਗੱਲ ਹੈ।
ਸੋ ਕਿਉ ਮੰਦਾ
ਹਾਂ, ਜਿਤ ਜੰਮੈ ਰਾਜਾਨ। ਤੇ ਇਹ ਕਿੱਡੀ ਵੱਡੀ ਗੱਲ ਆ ਵੀ ਮੈਨੂੰ ਪ੍ਰੋਪਰ ਇਹਦੇ ਬਾਰੇ ਉਹ ਨਹੀਂ ਪਤਾ, ਪਰ ਥੋੜੀ ਜਿਹੀ ਮੈਂ ਗੱਲ ਇਹ ਸੁਣੀ ਹੋਈ ਹੈ ਕਿ ਕਿੱਡੀ ਵੱਡੀ ਇੱਕ ਉਦਾਹਰਨ ਹੈ।
ਬਿਲਕੁਲ, ਜਿਵੇਂ ਤੁਸੀਂ ਹੁਣ ਫਿਲਮ ਵਿੱਚ ਰੋਲ ਕੀਤਾ ਹੈ, ਬਾਪ ਦਾ ਰੋਲ ਕੀਤਾ, ਜਦੋਂ ਕੁੜੀ ਨੂੰ ਘਰੋਂ ਅਸੀਂ ਨੌਕਰੀ ਲਈ ਭੇਜਦੇ ਹਾਂ ਤੇ ਇੱਕ ਸਾਨੂੰ ਇਹ ਹੁੰਦਾ ਕਿ ਜਿੱਥੇ ਨੌਕਰੀ ਕਰਨੀ ਹੈ, ਉਹ ਚੀਜ਼ਾਂ ਵੀ ਉਹ ਜਿਵੇਂ ਅਸੀਂ ਘਰੇ ਮਾਹੌਲ ਦਿੰਦੇ ਹਾਂ ਵੀ ਕੋਈ ਅੱਖ ਇਹੋ ਜਿਹੀ ਨਾ ਹੋਵੇ ਸਾਡੀ ਧੀ ਤੇ ਪਈ, ਮਤਲਬ ਬੱਚੇ ਨੂੰ ਬਾਹਰ ਭੇਜਣ ਬਾਪ ਕਿੰਨਾ ਸੋਚਦਾ ਹੈ।
ਬਿਲਕੁਲ, ਇਹ ਜਿੰਨਾ ਚਿਰ ਧੀ ਘਰੇ ਨਹੀਂ ਆਉਂਦੀ ਤਾਂ ਓਨਾ ਚਿਰ ਮਾਂ ਪਿਓ ਦਾ ਦਿਲ ਮਤਲਬ ਧੱਕ ਧੱਕ ਕਰਨੋਂ ਨਹੀਂ ਹਟਦਾ ਵੀ ਸੁੱਖੀ ਸਾਂਦੀ ਮੇਰੀ ਬੇਟੀ ਮੇਰੇ ਘਰ ਪਹੁੰਚ ਜੇ, ਹਨਾ। ਤੇ ਹਰ ਇੱਕ ਮਾਂ ਪਿਓ ਦਾ ਇਹ ਮਤਲਬ ਇਹ ਡਰ ਜ਼ਰੂਰੀ ਵੀ ਹੈ ਕਿ ਜਿੱਦਾਂ ਦਾ ਸਮਾਜ ਹੈ ਸਾਡਾ, ਹਰ ਕੋਈ ਬੰਦਾ, ਕਿਉਂਕਿ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਚੰਗੇ ਮਾੜੇ ਬੰਦੇ ਹਰ ਇੱਕ ਸਮਾਜ ਦੇ ਵਿੱਚ।
ਮਤਲਬ ਵੈਸਟਰਨ ਕਲਚਰ ਚ ਇਹ ਸਾਡੇ ਤੇ ਬਹੁਤ ਹੈਵੀ ਹੈਗਾ ਇਸ ਸਮੇਂ, ਪਰ ਸ਼ਾਇਦ ਜਿਵੇਂ ਹੁਣ ਤੁਸੀਂ ਲਿਬਾਸ 'ਚ ਬੈਠੇ ਹੋ ਤੇ ਕਿੰਨੀ ਕੋਈ ਕਹਿ ਸਕੇਗਾ ਵੀ ਦੇਖੋ ਕਿੰਨੀ ਸੁੰਦਰਤਾ ਹੈ, ਕਿੰਨੀ ਇੱਕ ਆਪਾਂ ਕਹਿੰਦੇ ਸਰਦਾਰੀ ਹੈਗੀ ਇਸ ਚੀਜ਼ ਦੇ ਵਿੱਚ।
ਹਾਂਜੀ। ਬਿਲਕੁਲ।
ਉਹ ਸਰਦਾਰੀ ਨੂੰ ਅਸੀਂ ਮੇਰੇ ਹਿਸਾਬ ਨਾਲ ਭੁੱਲ ਰਹੇ ਹਾਂ। ਜਿਵੇਂ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ, ਉਹ ਵੇਖੋ ਕਿੰਨਾ ਜਿਹੜੀ ਅੱਖਾਂ ਦੇ ਸਾਹਮਣੇ ਕਿੰਨਾ ਲੋਕਾਂ ਨੂੰ ਪਿੱਚ ਕਰਦੀਆਂ ਚੀਜ਼ਾਂ, ਜਦੋਂ ਅਸੀਂ ਉਹ ਜਿਹੇ ਕੱਪੜੇ ਪਾ ਕੇ ਨਿਕਲਾਂਗੇ ਤਾਂ।
ਮੈਨੂੰ ਲੱਗਦਾ ਉਹੀ ਗੱਲ ਹੈ ਕਿ ਪਿਓ ਦੀ ਪੱਗ ਸਾਡੇ ਹੀ ਹੱਥ ਹੈ, ਹੈ ਨਾ, ਤੇ ਅਸੀਂ ਰੱਖਣੀ ਹੈ। ਤੇ ਉਹ ਹਰ ਇੱਕ ਕੁੜੀ ਦੀ ਬਣਦੀ ਹੈ ਕਿ ਜੋ ਤੁਹਾਨੂੰ ਫਰੀਡਮ ਮਿਲੀ ਹੈ ਤੇ ਤੁਹਾਨੂੰ ਆਜ਼ਾਦੀ ਮਿਲੀ ਹੈ, ਉਹ ਤੁਸੀਂ ਕਿੱਦਾਂ ਇਸਤੇਮਾਲ ਕਰਦੇ ਹੋ, ਤੁਸੀਂ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਇਸਤੇਮਾਲ ਕਰੋ ਉਹਦਾ।
ਵੀ ਸੋਸ਼ਲ ਮੀਡੀਆ ਬੜਾ ਵੱਡਾ ਅਦਾਰਾ ਹੈਗਾ, ਉਹਨੂੰ ਚੰਗੀ ਚੀਜ਼ਾਂ ਵਾਸਤੇ ਤੁਸੀਂ ਫੇਮਸ ਹੋ ਸਕਦੇ, ਕੋਈ ਐਡੀ ਗੱਲ ਨਹੀਂ।
ਹਾਂ ਹਾਂ, ਉਹਨੂੰ ਹਾਂ
ਹੁਣ ਤੁਸੀਂ ਗਾਣੇ ਕਿੰਨਾ ਸੋਹਣੇ ਹੋ ਤੇ ਇਹ ਚੀਜ਼ਾਂ ਵੇਖੋ ਕਿੰਨੀ ਅੱਗੇ ਲਿਜਾ ਸਕਦੀਆਂ ਨੇ ਬੰਦੇ ਨੂੰ।
ਬਿਲਕੁਲ ਬਿਲਕੁਲ। ਬਿਲਕੁਲ, ਕਈ ਕੁੜੀਆਂ ਕੁੱਕ ਬੜੀਆਂ ਅੱਛੀਆਂ ਨੇ, ਹਨਾ, ਉਹ ਕਿੰਨਾ ਵਧੀਆ ਵਧੀਆ ਤਰੀਕੇ ਨਾਲ ਵੀ ਤੁਸੀਂ ਕਰ ਸਕਦੇ ਹੋ ਸੋਸ਼ਲ ਮੀਡੀਆ ਤੇ। ਕੋਈ ਮਾੜੀ ਗੱਲ ਨਹੀਂ ਸੋਸ਼ਲ ਮੀਡੀਆ ਤੇ ਆਉਣਾ, ਪਰ ਵਧੀਆ ਤਰੀਕੇ ਨਾਲ ਆਉਣਾ, ਸਭਿਅਕ ਤਰੀਕੇ ਨਾਲ ਆਉਣਾ ਵਧੀਆ ਗੱਲ।
ਚਲੋ ਹੁਣ ਤੁਹਾਨੂੰ ਪੁੱਛਦੇ ਹਾਂ, ਤੁਸੀਂ ਰੋਟੀ ਰੋਟੀ ਬਣਾ ਲੈਂਦੇ ਹੋ ਕਿ ਨਹੀਂ?
ਹਾਂਜੀ ਹਾਂਜੀ, ਬਿਲਕੁਲ।
ਸਬਜ਼ੀ ਤੁਸੀਂ?
ਹਾਂ ਹਾਂ
ਇਹਨੂੰ ਤਾਂ ਇਹ ਪੁੱਛੋ ਵੀ ਖਾ ਵੀ ਲੈਂਦੀ ਹੈ।
ਤੁਸੀਂ ਆਪ ਹੀ ਕਿਹਾ ਸੀ, ਤੁਸੀਂ ਕਿਹਾ ਸੀ ਨਾ ਮੈਂ ਸਭ ਤੋਂ ਵੱਧ
ਮੇਰੀ ਨਾ ਦੂਜੀ ਟਰੈਕਸ਼ਨ ਇਸ ਕੁੜੀ ਨਾਲ, ਮੈਂ ਤੁਹਾਡੀ ਮੇਰੇ ਨਾ ਦਿਲ ਦੀ ਗੱਲ ਬੁੱਝਦੀ, ਮੈਂ ਨਾ ਵਿਚਾਰੀ ਨੂੰ ਪੁੱਛਣਾ ਸੀ, ਮੇਰੀ ਇੱਕ ਫਿਲਮ 'ਚ ਇਹਨਾਂ ਨੂੰ ਪਹਿਲਾਂ ਮਿਲਿਆ ਵੀ ਇਹ ਵਿਚਾਰੀ ਫੇਸ ਇਹਦਾ ਜਮਾ ਸਹੀ ਹੈ, ਪਰ ਉਹ ਵੇਖੇ ਨਾ ਵੀ ਇਹ ਵਿਚਾਰੀ ਨਾ ਤੁਰੀ ਕਿਵੇਂ ਫਿਰ
ਇਹ ਖਾਂਦੀ ਜ਼ਿਆਦਾ ਹੈ ਵੈਸੇ। ਹਾਂਜੀ,
ਦੇਖੋ ਮੇਰੀ
ਖਾਂਦੀ ਬਹੁਤ ਹੈ ਇਹ, ਖਾਂਦੀ ਬਹੁਤ ਹੈ,
ਹੈ ਖਾਂਦੀ ਹੈ।
ਦੇਖੋ ਸਰ ਨੇ ਆਪ ਕਿਹਾ
ਦਿਮਾਗ ਵੀ ਖਾਂਦੀ ਹੈ, ਰੋਟੀ ਵੀ।
ਬਟ ਕੈਮਰੇ ਲਈ ਇਹਦਾ ਫੇਸ ਪਰਫੈਕਟ ਆਉਂਦਾ।
ਹਾਂ,
ਦੇਖੋ, ਇਹ ਆਪਣੇ ਅੰਦਰ ਹੈ, ਜੇ ਤੁਸੀਂ ਅੰਦਰੋਂ ਕੌਨਫੀਡੈਂਟ ਹੋ ਕੋਈ ਲੋੜ
ਹਾਂ, ਕੈਮਰੇ ਲਈ ਪਰਫੈਕਟ ਹੈ।
ਜੀ ਜੀ,
ਨਹੀਂ ਆ।
ਹੂੰ।
ਮੈਂ ਕੌਨਫੀਡੈਂਟ ਹਾਂ।
ਰੋਟੀ ਟੁੱਕ ਦੀ ਲੋੜ ਨਹੀਂ ਹੈਗੀ, ਨਾ ਬਣਾਉਣ ਦੀ ਲੋੜ, ਨਾ ਬਣਾਉਣ ਦੀ ਲੋੜ, ਖਾਣ ਦੀ ਲੋੜ। ਇਹਨਾਂ ਨੂੰ ਕਿਹੜਾ ਹੋਰ ਪਤਲਾ ਕਿੱਥੋਂ ਹੋ ਜਾਣਾ ਹੈ?
ਤੁਹਾਨੂੰ ਪਤਾ ਕਿੰਨੇ ਫਾਇਦੇ, ਮੈਂ ਕੁਝ ਵੀ ਖਾ ਸਕਦੀ ਹਾਂ, ਮੈਨੂੰ ਲੱਗਦਾ ਹੀ
ਹਾਂ।
ਹਾਂ, ਮੈਨੂੰ ਲੱਗਦਾ ਹੀ ਨਹੀਂ।
ਨਹੀਂ।
ਅੱਛਾ,
ਇਹ ਝਿੜਕਾਂ ਵੀ ਬਹੁਤ ਖਾਂਦੀ ਹੈ।
ਸਰ ਨੂੰ ਪੁੱਛੋ।
ਉਹ ਲੱਗ ਜਾਂਦੀ ਹੈ, ਉਹ ਮੇਰੇ ਦਿਲ ਤੇ ਵਸ ਗਿਆ।
ਦੇਖੋ, ਬਣਾਉਣਾ ਚਾਹੇ ਜੋ ਵੀ ਹੈ, ਚਾਹੇ ਲੇਡੀ ਹੈ ਔਰ ਚਾਹੇ ਜੈਂਟਸ ਹੈ, ਹਰ ਇੱਕ ਨੂੰ ਖਾਣਾ ਬਣਾਉਣਾ ਜ਼ਰੂਰ ਆਉਣਾ ਚਾਹੀਦਾ ਹੈ,
ਨਿਕਲਦੀ ਹੈ।
ਹਾਂ,
ਨਹੀਂ,
ਕਿਤੇ ਵੀ ਕਦੋਂ ਵੀ ਲੋੜ ਪੈ ਸਕਦੀ।
ਨਹੀਂ ਇੱਥੇ ਵੇਖੀ ਤਾਂ ਮੈਗੀਆਂ ਚੱਲੀ ਜਾਂਦੀਆਂ ਸਾਰੀ ਸਾਰੀ ਰਾਤ
ਮੁੰਡਿਆਂ ਨੂੰ।
ਹਾਂ
ਹੈ, ਫਿਰ ਪਤਾ ਲੱਗਦਾ ਮੈਗੀ ਫੈਲ ਗਈ ਅੰਦਰ, ਇਹਦਾ ਜਾਲ ਫੈਲ ਗਿਆ, ਡਾਕਟਰ ਕੋਲ ਜਾਂਦੇ ਨੇ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਚੀਜ਼ਾਂ ਵੇਖੋ ਕਿੰਨੀਆਂ। ਦੁੱਧ ਕੌਣ ਕੌਣ ਪੀਂਦਾ ਤੁਹਾਡੇ ਚੋਂ? ਦਹੀਂ ਦੁੱਧ?
ਸਾਰੇ।
ਅੱਛਾ, ਸਾਰੇ ਪੀਂਦੇ। ਮੈਨੂੰ ਚੰਗੀ ਗੱਲ ਹੈ।
ਚਲੋ ਵਧੀਆ ਹੈ, ਇਹ ਤਾਂ ਚੰਗੀ ਗੱਲ।
ਉਹ ਗੱਲ ਕਰਦੇ ਰਾਤ ਸੌਣ ਲੱਗਿਆ, ਇੱਥੇ ਅਸੀਂ ਦੇਖਦੇ ਹਾਂ ਮੈਗੀ ਚੱਲ ਰਹੀ ਰਾਤ। ਮੈਂ ਕਿਸੇ ਘਰੇ ਬੈਠਾ ਸੀ, ਕੁੜੀ ਰਾਤ ਮੈਗੀ ਜੋ ਪਰਿਵਾਰ ਚ, ਮੈਨੂੰ ਕਿਹਾ, ਮੈਂ ਕਿਹਾ ਵੀ ਇਹ ਚੀਜ਼ਾਂ ਰਾਤ ਨੂੰ ਚੰਗੀਆਂ ਨਹੀਂ ਹੁੰਦੀਆਂ।
ਹੂੰ ਹੂੰ
ਤੇ ਕੁਝ ਹੋਰ ਕੋਈ ਚੰਗੀ ਗੱਲ ਤੁਸੀਂ ਦੱਸਣਾ ਚਾਹੋ ਤਾਂ ਮੋਹਤਰਮਾ ਸਾਡੇ
ਤੁਸੀਂ ਪੁੱਛੋ ਸਾਡੇ ਕੋਲੋਂ, ਅਸੀਂ ਦੱਸਾਂਗੇ ਤੁਹਾਨੂੰ।
ਸੈੱਟ ਤੇ ਕੀ ਕੁਛ ਜਿਹੜਾ ਮਾਹੌਲ ਹੈਗਾ ਸੀ ਉਸ ਨੂੰ ਜਾਣਨਾ ਚਾਹਾਂਗੇ ਕੁਛ।
ਸੈੱਟ ਤੇ ਬਹੁਤ ਵਧੀਆ ਮਾਹੌਲ ਸੀ। ਸਾਡੀ ਜਿੰਨੀ ਵੀ ਕਰੂ ਸੀ, ਡਾਇਰੈਕਸ਼ਨ ਟੀਮ ਬਹੁਤ ਪ੍ਰੋਫੈਸ਼ਨਲ ਸੀ ਤੇ ਅਵਤਾਰ ਸਰ, ਹਾਂ, ਰਾਜ ਧਾਲੀਵਾਲ
ਕਿਉਂਕਿ ਤੁਹਾਡੀ ਮਾਂ ਵੀ, ਮਾਂ ਤਾਂ ਫੋਟੋ ਦੀ ਟੰਗੀ ਸ਼ਾਇਦ ਹੈਗੀ ਹੈ ਨਾ?
ਨਹੀਂ, ਸਾਡੇ ਮੰਮਾ ਆਉਣਗੇ,
ਮੈਮ, ਜਿੰਨੇ ਵੀ
ਨਹੀਂ ਆਉਣਗੇ।
ਵਿੱਚ ਹੈਗਾ ਉਹਨਾਂ ਦਾ ਪਾਰਟ।
ਸਾਡੇ ਸੀਨੀਅਰ ਆਰਟਿਸਟ ਸੀ, ਸਭ ਨੇ ਸਾਨੂੰ ਬਹੁਤ ਸਪੋਰਟ ਕੀਤਾ।
ਅੱਛਾ, ਉਹਨਾਂ ਦਾ ਬਹੁਤ ਵੱਡਾ ਸੰਘਰਸ਼ ਹੈ ਉਹਨਾਂ ਦਾ ਵੀ, ਅਸੀਂ ਇਸ ਲਾਈਨ ਚ ਆਉਣ ਦੇ ਜਦੋਂ ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ ਤਾਂ।
ਕਰਮਜੀਤ ਸਰ ਦੇ ਚਲੋ ਹਾਂ।
ਇੱਕ ਚੀਜ਼ ਹੁੰਦੀ ਹੈ ਵੀ ਚਲੋ ਮਾਹੌਲ ਤਾਂ ਵਧੀਆ ਹੋ ਜਾਂਦਾ ਹੈ, ਉਹ ਤੁਸੀਂ ਆਪ ਬਣਾ ਲੈਂਦੇ ਹੋ ਜੇ ਕਦੇ ਤੁਹਾਨੂੰ ਕੁਝ ਦਿੱਕਤ ਵੀ ਹੁੰਦੀ ਹੈ, ਬਟ ਇੱਕ ਹੁੰਦਾ ਐਜ਼ ਕੁੜੀਆਂ ਇੱਕ ਸੇਫਟੀ ਬਹੁਤ ਇੰਪੋਰਟੈਂਟ ਹੈ।
ਹੂੰ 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 ਹੂੰ
ਜੇ ਤੁਸੀਂ ਸੇਫ ਫੀਲ ਕਰ ਰਹੇ ਹੋ ਨਾ ਕਿਤੇ, ਤਾਂ ਫਿਰ ਫਰਕ ਹੀ ਨਹੀਂ ਪੈਂਦਾ।
ਬਹੁਤ ਸੇਫ ਜੀ।
ਤੁਸੀਂ ਪਰਫਾਰਮ ਵੀ ਤਾਂ ਹੀ ਕਰ ਸਕਦੇ ਹੋ।
ਐਗਜ਼ੈਕਟਲੀ।
ਇੱਕ ਮੈਨੂੰ ਲੱਗਦਾ ਹੈ ਕਿ ਮੈਂ ਬਹੁਤ ਜਗ੍ਹਾ ਸੁਣਿਆ ਹੈ ਕਿ ਅੱਛਾ, ਤੁਸੀਂ ਇੰਡਸਟਰੀ 'ਚ ਹੋ, ਸੇਫ ਹੈ ਸਭ ਕੁਝ, ਉੱਦਾਂ ਕੋਈ ਗੱਲ ਤਾਂ ਨਹੀਂ, ਬਟ ਮੈਂ ਇਹ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਨਾ ਚਾਹਾਂਗੀ ਕਿ ਮੈਂ ਜਦੋਂ ਦੀ ਇੱਥੇ ਆ, ਮੇਰੇ ਨਾਲ ਕੋਈ ਉੱਚੀ ਨੀਚੀ ਕੋਈ ਗੱਲ ਨਹੀਂ ਹੋਈ, ਕਿਸੇ ਨੇ ਮੈਨੂੰ ਕੋਈ ਮਾੜਾ ਨਹੀਂ ਆਖਿਆ, ਕੁਝ ਵੀ ਨਹੀਂ ਕਿਹਾ। ਮੈਨੂੰ ਲੱਗਦਾ ਹੈ ਕਿ ਬਸ ਨਾਮ ਹੈ, ਬਟ ਸੈੱਟ ਉੱਤੇ ਕਿਸੇ ਦੀ ਵੀ ਅੱਖ ਕੋਈ ਉਹ ਨਹੀਂ ਹੁੰਦੀ। ਸਭ ਨੂੰ ਪਤਾ ਹੈ ਕਿ ਆਰਟਿਸਟ ਨੇ, ਇਹਨਾਂ ਨੇ ਕੰਮ ਕਰਨਾ ਹੈ, ਸਭ ਰਿਸਪੈਕਟ ਨਾਲ ਗੱਲ ਕਰਦੇ ਨੇ, ਪੂਰਾ ਮਾਹੌਲ ਸੇਫ ਹੁੰਦਾ ਹੈ। ਇੱਕ ਤੁਹਾਡੇ ਉੱਤੇ ਇੱਕ ਕੁੜੀ ਦੀ ਵੀ ਪਰਖ ਹੁੰਦੀ ਹੈ ਕਿ ਤੁਸੀਂ ਕਿਹਦੇ ਨਾਲ ਜਾ ਕੇ ਕੰਮ ਕਰਨਾ ਹੈ, ਕਿੱਥੇ ਤੁਸੀਂ ਬਹਿ ਰਹੇ ਹੋ, ਕਿਸ ਮੀਟਿੰਗ ਤੇ ਜਾ ਰਹੇ ਹੋ। ਉਹ ਇੱਕ ਕੁੜੀਆਂ ਨੂੰ ਅਵੇਅਰ ਹੋਣਾ ਚਾਹੀਦਾ ਹੈ।
ਤਾੜੀ ਉਹ ਕਹਿੰਦੇ ਦੋ ਹੱਥ ਹੀ ਵੱਜਦੀ ਜਦ ਤੁਸੀਂ ਤੁਹਾਡੀ
ਨਹੀਂ, ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ। ਤੁਹਾਨੂੰ ਕੋਈ ਨਹੀਂ, ਮਤਲਬ ਤੁਸੀਂ ਅੰਦਰ ਆਪ ਠੀਕ ਹੋ ਨਾ, ਕਿਸੇ ਦੀ ਜ਼ਰੂਰਤ ਨਹੀਂ ਤੁਹਾਨੂੰ ਕੋਈ ਮਾੜਾ ਕਹੇ।
ਨਹੀਂ ਕਹਿ ਸਕਦਾ। ਕੋਈ ਗਲਤ ਤੋਂ ਗਲਤ ਬੰਦਾ ਵੀ ਹੈ ਨਾ, ਉਹ ਵੀ ਤੁਹਾਨੂੰ ਆਪਣੀ ਭੈਣ ਬਣਾ ਲੂਗਾ ਜਦੋਂ ਪਤਾ ਲੱਗਾ ਵੀ ਇਹ ਕੁੜੀ ਉਹੋ ਜਿਹੀ ਨਹੀਂ ਹੈਗੀ, ਇਹ
ਜੇ ਤੁਸੀਂ ਸਹੀ ਹੋ। ਐਗਜ਼ੈਕਟਲੀ,
ਬਿਲਕੁਲ।
ਤੁਹਾਨੂੰ ਰਿਸਪੌਂਸ ਨਹੀਂ ਦੇ ਰਹੀ।
ਹਾਂ
ਬਿਲਕੁਲ।
ਮੈਨੂੰ ਲੱਗਦਾ ਕਿਤੇ ਨਾ ਕਿਤੇ ਆਪਣੇ ਤੇ ਡਿਪੈਂਡ ਕਰਦੀ ਹੁੰਦੀ ਹੈ ਚੀਜ਼ ਵੀ।
ਹਾਂ,
ਤੁਸੀਂ ਆਪ ਸਹੀ ਰਹੋ।
ਰੋਬ ਇਹਨਾਂ ਦਾ ਬਹੁਤ ਹੈ, ਉਵੇਂ ਮੈਂ ਵੇਖਿਆ ਪੂਰਾ।
ਹਾਂ, ਇਹਦਾ ਪੂਰੀ ਹਾਂ,
ਉਹਦਾ ਵੀ ਬਹੁਤ ਹੈ ਇਹਦਾ।
ਇਹਨਾਂ ਨੇ ਜਿਹੜੀ ਇਹਨਾਂ ਨੇ ਕੀਤੀ ਨਾ ਕੁੜੀ ਚ ਹੋਣਾ ਜਿੱਦਾਂ, ਮੈਂ ਉਹਨਾਂ ਦਾ ਕਹਿਣ ਦਾ ਤਰੀਕਾ ਮੈਂ ਵੇਖਿਆ ਵੀ ਹੈ।
ਬਿੰਦਾਸ ਬਿੰਦਾਸ। ਹਾਂ।
ਮਤਲਬ ਪਿੰਡਾਂ ਦੇ ਤੁਸੀਂ?
ਹਾਂਜੀ, ਮੈਂ ਬਾਘੇ ਪੁਰਾਣੇ ਤੋਂ ਹਾਂ, ਮੋਗੇ ਤੋਂ।
ਵਾਹ ਜੀ ਵਾਹ ਜੀ ਵਾਹ, ਮੋਗੇ ਵਾਲੇ ਤਾਂ ਵੈਸੇ ਹੀ।
ਕਹਿੰਦੇ ਚਾਹ ਜੋਗੇ ਹੁੰਦੇ ਆ, ਕਿਹਾ ਜਾਂਦਾ ਸਾਨੂੰ ਮੋਗੇ ਵਾਲੇ, ਮੋਗਾ ਚਾਹ ਜੋਗਾ ਹੈ ਜੇ ਕਿਹਾ ਜਾਂਦਾ, ਪਰ ਅਸੀਂ ਇਹਨੂੰ ਵਧੀਆ ਵਧੀਆ ਤਰੀਕੇ ਨਾਲ ਲੈਂਦੇ ਕਿਉਂਕਿ ਚਾਹ ਸਾਡੇ ਮੋਗੇ ਦੀ ਸਵਾਦ ਹੁੰਦੀ ਹੈ।
ਅੱਛਾ, ਕੀ ਕਹਿੰਦਾ? ਅੱਛਾ, ਚਾਹ ਜੋਗਾ। ਅੱਛਾ ਅੱਛਾ, ਚਾਹ ਜ਼ਿਆਦਾ ਪੀਂਦੇ ਤੁਸੀਂ ਹੈ?
ਪੀ ਲਈ ਦੀ ਹੈ ਚਾਹ ਕਦੇ ਕਦੇ।
ਬਾਟੇ ਨਾਲ ਪੀਂਦੇ ਗੇ?
ਨਹੀਂ ਨਹੀਂ, ਏਦਾਂ ਏਡੇ ਵੀ ਨਹੀਂ ਅਸੀਂ ਉਹ ਹੈਗੇ।
ਨਹੀਂ ਨਹੀਂ, ਲੈ ਮਜ਼ਾ ਹੀ ਬੜਾ ਆਉਂਦਾ। ਮੈਂ ਅੱਜ ਵੀ ਇੱਥੇ ਹੁਣ ਭਾਵੇਂ ਇੱਥੇ ਰਹਿੰਦੇ, ਮੈਂ ਕੌਲੇ ਨਾਲ ਪਾਣੀ ਪੀਂਦਾ, ਮੈਨੂੰ ਗਲਾਸ ਨਾਲ ਮਜ਼ਾ ਨਹੀਂ ਆਉਂਦਾ ਪਾਣੀ ਪੀਣ ਦਾ।
ਹਾਂ, ਬਿਲਕੁਲ।
ਹਾਂ, ਇਹ ਤਾਂ ਹੈ,
ਹੈ?
ਤੁਸੀਂ ਕਰਨਾਲ ਤੋਂ ਹੋ ਤੁਸੀਂ?
ਖੁੱਲਾ ਭਾਂਡਾ।
ਨਹੀਂ, ਮੈਂ ਬਾਰਡਰ ਤੋਂ, ਫਾਜ਼ਿਲਕਾ ਜ਼ਿਲ੍ਹਾ।
ਫਾਜ਼ਿਲਕਾ ਆ ਉਧਰ, ਹਾਂ।
ਅਸੀਂ ਅੱਧੇ ਪਾਕਿਸਤਾਨ ਨਾਲ, ਸਾਡੇ ਨਾਲ ਹੀ ਬਸ ਪਰਛਾਵੇਂ ਉੱਧਰ ਦੇ ਹੀ ਨੇ, ਕਿਉਂਕਿ ਸਾਡੇ ਜਿਹੜੇ ਮਾਪੇ ਨੇ ਉਧਰੋਂ ਹੀ ਉੱਜੜ ਕੇ ਆਏ ਹੋਏ ਨੇ ਸਾਰੇ, ਸਾਡਾ ਜਿਹੜਾ ਪਰਿਵਾਰ ਹੈਗੇ ਨੇ।
ਹਾਂ, ਬਿਲਕੁਲ।
ਤੇ Karamjit Anmol ਭਾਈ, ਤੁਹਾਡਾ ਜਿਹੜਾ ਤਜਰਬਾ ਹੈਗਾ ਤੇ ਦਰਸ਼ਕਾਂ ਲਈ ਕੁਝ ਮੈਸੇਜ ਤੁਹਾਡਾ, ਕਿਉਂਕਿ ਜੋ ਤੁਸੀਂ ਜ਼ਿੰਦਗੀ 'ਚ ਗਾਇਆ ਹੈ, ਤੁਹਾਡੀ ਗਾਇਕੀ ਯਾਰਾ ਵੇ ਯਾਰਾ ਵੇਖੋ, ਬੇ ਕਮਾਲ ਦਾ ਲਿਰਿਕਸ ਹੈ, ਉਹ ਸਾਰੀ ਉਮਰ ਅਮਰ ਹੈ ਨਾਲ ਗਾਣੇ ਤੇ।
ਬਾ ਕਮਾਲ ਦਾ, ਬੇਕਮਾਲ ਨਹੀਂ।
ਹਾਂ, ਬਾ ਕਮਾਲ ਹੈਗਾ, ਨਹੀਂ, ਬਾ ਕਮਾਲ।
ਤੇ thank you ਜੀ ਤੁਹਾਡਾ। ਬਸ ਇਹੀ ਅਸੀਂ ਤਾਂ ਗੁਜ਼ਾਰਿਸ਼ ਕਰਨੀ ਹੈ ਦਰਸ਼ਕਾਂ ਨੂੰ ਕਿ 8 ਅਗਸਤ ਨੂੰ ਸਾਡੀ ਫਿਲਮ ਆ ਰਹੀ ਹੈ, ਬੜੀ ਵਧੀਆ ਰਿਸ਼ਤਿਆਂ ਦੀ ਫਿਲਮ ਹੈ ਤੇ ਧੀਆਂ ਭੈਣਾਂ ਵਾਲੇ ਜ਼ਰੂਰ ਦੇਖਿਓ, ਕਿਉਂਕਿ ਸਭ ਦੀਆਂ ਆਪਣੇ ਧੀਆਂ ਭੈਣਾਂ ਹੁੰਦੀਆਂ ਨੇ। ਪਰਿਵਾਰਕ ਫਿਲਮ ਹੈ, ਸੋ ਪਰਿਵਾਰ ਦੇ ਨਾਲ ਜਾ ਕੇ ਦੇਖੋ, ਆਪਣੇ ਬੱਚਿਆਂ ਨੂੰ ਵੀ ਦਿਖਾਓ। ਤੇ ਸਾਡੀ ਜਿਹੜੀ ਇਹ ਫਿਲਮ ਹੈ 8 ਅਗਸਤ ਨੂੰ ਆਉਣੀ ਹੈ ਤੇ ਕੁੜੀਆਂ ਨੇ ਬਹੁਤ ਸੋਹਣਾ ਕੰਮ ਕੀਤਾ ਔਰ ਬਾਕੀ ਆਰਟਿਸਟਾਂ ਨੇ ਵੀ ਬੜਾ ਅੱਛਾ ਕੰਮ ਕੀਤਾ। ਤੇ 8 ਤਰੀਕ ਨੂੰ ਆ ਰਹੀ ਹੈ ਸਾਡੀ ਫਿਲਮ Kuriyan Jawan Bapu Preshaan 2।
Kuriyan Jawan Bapu Preshaan 2।
ਇਹ ਤਾਂ ਫਿਲਮ ਹੈਗੀ ਹੈ। ਅਸੀਂ ਹੁਣ ਜਿਹੜੇ ਬੰਦੇ ਫਿਲਮ ਦੇਖਣਗੇ, ਪਰੇਸ਼ਾਨ ਸ਼ਬਦ ਉੱਥੋਂ ਪਤਾ ਲੱਗੇਗਾ ਵੀ ਪਰੇਸ਼ਾਨ ਕਿੱਥੋਂ ਹੁੰਦੇ ਨੇ।
ਕਿੱਥੋਂ ਹੁੰਦੇ।
ਇਹ ਨਾ ਤੁਸੀਂ ਘਰੇ ਬੈਠੇ ਪਰੇਸ਼ਾਨ ਕਰੀ ਇਹਨਾਂ ਨੇ ਕਹਿਤਾ ਕੰਮ ਚੱਕ ਦੋ ਬਸ।
ਹਾਂ, thank you.
Connect ਜ਼ਰੂਰ ਕਰ ਲਾਂਗੇ ਆਪਾਂ।
ਹਾਂ, ਤੁਹਾਨੂੰ ਪੁੱਛ ਲੈਣਾ। ਨਹੀਂ ਨਹੀਂ, ਫਿਲਮ ਦੇਖ ਕੇ ਪਤਾ ਲੱਗੇਗਾ ਵੀ ਪਰੇਸ਼ਾਨ ਸ਼ਬਦ ਦਾ ਜਿਹੜਾ ਅਰਥ ਸਹੀ ਹੈਗਾ, ਉਹ ਤੁਹਾਨੂੰ ਸਿਨੇਮਾ ਘਰ 'ਚ ਹੀ ਪਤਾ ਲੱਗੇਗਾ।
ਬਿਲਕੁਲ ਜੀ, ਬਿਲਕੁਲ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡਾ।
Thank you.
ਸਤਿ ਸ਼੍ਰੀ ਅਕਾਲ ਬਾਈ ਜੀ।
Thank you.
ਸੋ ਸਾਡੇ ਨਾਲ ਪੂਰੀ ਟੀਮ ਮੌਜੂਦ ਹੈ ਤੇ 8 ਅਗਸਤ ਨੂੰ ਜ਼ਰੂਰ ਤੁਸੀਂ ਵੀ ਸਿਨੇਮਾ ਘਰਾਂ ਦਾ ਹਿੱਸਾ ਬਣੋ। ਕੈਮਰਾ ਪਰਸਨ ਨਿਤਿਨ ਨਾਲ ਸੰਦੀਪ ਕੰਬੋਜ, ਮੋਹਾਲੀ।